ਹਾਂ, ਸਹੀ ਗੱਲ।
ਵੀ ਰੱਖੋ, ਸਾਰਾ ਟੱਬਰ ਹੀ ਰਾਟ ਪਾਈ ਜਾਂਦਾ ਹੁੰਦਾ, ਭਰਾ ਇੱਧਰ, ਮਾਂ ਉਧਰ, ਪਿਓ ਉਧਰ, ਦੂਜੇ ਚੁੱਪ ਕਰਾਉਂਦੇ ਫਿਰਦੇ ਹੁੰਦੇ ਆ, ਕੋਈ ਨਹੀਂ ਲੈ। ਤੇ ਜਾਣਾ ਕਿਤੇ ਨਹੀਂ ਕੁੜੀ ਨੇ। ਅੱਜ ਗਈ, 4 ਦਿਨ ਉਹਨਾਂ ਦੇ ਘਰੇ ਰਹੀ, ਮੁੜ ਕੇ 6 ਮਹੀਨੇ ਰਹਿਣਾ, ਇੱਥੇ ਹੀ ਆ ਗਏ।
ਹਾਂ, ਸਹੀ ਗੱਲ ਹੈ।
ਬਸ ਰੋਂਦੇ ਆਏ ਆ ਵੀ ਜਿਵੇਂ ਹੁਣ ਜਹਾਜ਼ ਚੜ੍ਹਨ ਲੱਗੀ, ਮੁੜ ਕੇ ਇਹਨੇ ਆਉਣਾ ਹੀ ਨਹੀਂ 16 ਸਾਲ।
ਸਹੀ ਗੱਲ ਹੈ, ਸਿੱਧੇ ਕੈਨੇਡਾ ਚੱਲ ਜਾਣਾ 20 ਸਾਲ ਵਾਸਤੇ।
ਹਾਂ, ਤੇ ਆਉਣਾ ਉੱਥੇ ਹੀ ਹੈ।
ਆਉਣਾ ਉੱਥੇ, ਸਹੀ ਗੱਲ ਹੈ।
ਮੈਂ ਨਹੀਂ ਭਾਈ ਉਹਨਾਂ ਦੇ, ਮੈਂ ਜਿਨ੍ਹਾਂ ਦੇ ਘਰੇ ਰਹਿੰਦਾ ਸੀਗਾ, ਉਹਨਾਂ ਦੀਆਂ ਕੁੜੀਆਂ ਨਹੀਂ ਮੈਂ ਕਦੇ ਸਹੁਰੀਂ ਗਈਆਂ ਵੇਖੀਆਂ।
ਅੱਛਾ।
ਕਸਮ ਲੱਗੇ।
ਅੱਛਾ ਜੀ।
ਮੈਂ ਸੋਚਦਾ ਹੁੰਦਾ ਸੀ, ਉਹਨਾਂ ਦੇ ਤਿੰਨ ਤਿੰਨ ਜਵਾਕ ਐ, ਹਾਂ, ਵੀ ਜਵਾਕ ਕਿੱਥੋਂ ਆਉਂਦੇ ਐ, ਹਾਂ, ਕਿਹੜੇ ਵੇਲੇ ਇਹ ਪੈਦਾ ਕਰਦੇ ਐ, ਵੀ ਇਹ ਸਹੁਰੀਂ ਜਾਂਦੀਆਂ ਨਹੀਂ। ਹਾਂ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਣਾ ਵੀ ਇਹ ਸਹੁਰੀਂ ਕਿਉਂ ਨਹੀਂ ਜਾਂਦੇ, ਉਹ ਵੈਸੇ ਹੀ।
ਅੱਛਾ।
बस इधर ही है, बस कभी जरूरत होगी तो जाएगी।
ਅੱਛਾ।
ਉਹ ਜ਼ਰੂਰਤ ਨਹੀਂ ਹੈ। ਲੈ, ਇਹ ਕਿਹੜੀ ਜ਼ਰੂਰਤ ਨਹੀਂ ਹੈ?
ਉਹੀ ਤਾਂ ਗੱਲ ਹੈ ਵੀ ਜ਼ਰੂਰਤ ਦਾ ਸਹੁਰੇ ਕੁੜੀ ਜਦੋਂ ਆਪਾਂ ਵਿਆਹ ਤੀ ਤੇ ਉਹਦਾ ਉਹੀ ਘਰ ਆ ਉੱਥੇ।
ਉਹਨਾਂ ਨੂੰ ਕੋਈ ਘਰ ਨਹੀਂ ਬਾਬਾ। ਉਹਨਾਂ ਨੇ ਆਏ ਆ, ਉਹਨਾਂ ਦੀ ਕੁੜੀ ਤੋਰਤੀ।
ਹਾਂ, ਵੀ ਉਹਨਾਂ ਦੀ ਕੁੜੀ ਉਹਨਾਂ ਕੋਲੇ।
ਤੂੰ ਉੱਥੇ ਰਹਿ, ਸਾਡੇ ਵਾਲੀ ਨੂੰ ਇੱਧਰ ਲਿਆਓ। ਬਸ। ਬਸ ਘਰੋਂ ਘਰੀ ਕੰਮ ਕਰੀ ਚੱਲੋ ਆਪਦੇ।
ਸਹੀ ਗੱਲ ਹੈ। ਬਾਬਾ, ਇੱਕ ਤੁਹਾਡੇ ਪਿੰਡ ਦੋ ਬਰਾਤਾਂ ਵੀ ਆਈਆਂ ਸੀਗੀਆਂ ਕਿਸੇ ਪੈਲਸ 'ਚ, ਮੈਂ ਸੁਣੀ ਇੱਕ ਮਾੜੀ ਗੱਲ, ਉਹ ਕੀ
ਸਾਡੇ ਆਪਦੇ ਪੈਲਸ, ਸਾਡੇ ਪਿੰਡ ਦਾ ਸਾਂਝਾ ਪੈਲਸ ਹੈ, ਮੰਦਰ ਵੱਲੋਂ ਬਣਿਆ ਵਾ।
ਅੱਛਾ ਜੀ।
ਤੇ ਮੇਰਾ ਚਾਚਾ ਮੈਨੇਜਰ ਸੀ।
ਅੱਛਾ ਜੀ।
ਤੇ ਦਿਨ ਐਤਵਾਰ ਦਾ ਸੀਗਾ।
ਠੀਕ ਹੈ।
ਜਿਵੇਂ ਉਹਨੂੰ ਮੈਨੇਜਰੀ ਦਾ ਚਾਅ ਬਾਹਲਾ ਹੁੰਦਾ ਸੀ, ਐਵੇਂ ਐਂ ਕਰੇ, ਉਹਦੇ ਨਾਲ।
ਅੱਛਾ। ਜ਼ਿਆਦਾ ਫੌਜੀ ਕਾਨੂੰਨ ਵਾਲਾ।
ਕਿਹਾ ਬੰਦਾ, ਫੌਜੀ ਦਾ ਮੁੰਡਾ ਸੀ ਉਹ।
ਅੱਛਾ।
ਆ ਲਿਆ ਪੇਮੈਂਟ ਜਮ੍ਹਾਂ ਕਰਵਾ।
ਅੱਛਾ।
ਪੇਮੈਂਟ ਸਾਰੀ ਮੇਰੇ ਹਿਸਾਬ ਨਾਲ 3200-3300 ਹੁੰਦਾ ਸੀ ਉਹਦਾ।
ਠੀਕ ਹੈ।
ਪੈਲਸ ਲੁਧਿਆਣੇ ਵੀ ਨਹੀਂ ਹੈਗਾ ਉਹੋ ਜਿਹਾ ਬਾਬਾ।
ਅੱਛਾ ਜੀ।
ਜਿਹੜਾ ਸਾਡੇ ਪਿੰਡ ਆ।
ਠੀਕ ਹੈ।
ਹਰ ਸਹੂਲਤ ਆ ਉਹਦੇ ਅੰਦਰ।
ਅੱਛਾ ਜੀ।
ਠੀਕ ਆ, 3300 ਰੁਪਈਆ ਫੜ ਕੇ ਬੁੱਕ ਕਰਕੇ ਤੇ ਉਧਰ ਨੂੰ ਕਿਤੇ ਹੋਰ ਆ ਗਏ। ਉਹਨੂੰ ਤਾਂ ਬੁੱਕ ਕਰਨ ਦਾ ਚਾਅ ਹੁੰਦਾ ਸੀ।
ਠੀਕ ਹੈ।
ਉਹਦੇ ਵੀ ਸਾਡੇ ਵੀ ਵਿਆਹ ਐਤਵਾਰ ਆ, ਜਾਓ ਫੜੋ।
ਅੱਛਾ ਜੀ।
ਕਰਕੇ ਬੁੱਕ ਕਰਤੇ।
ਅੱਛਾ ਜੀ।
ਰਾਤ ਨੂੰ ਹਲਵਾਈ ਆ ਗਏ।
ਅੱਛਾ ਜੀ।
ਹਲਵਾਈ ਦੋ ਲੱਗਣ ਦਾ ਪ੍ਰੋਗਰਾਮ ਹੈਗਾ, ਰਸੋਈ ਬਹੁਤ ਲੰਮੀ ਹੈ।
ਠੀਕ ਹੈ ਜੀ।
ਇੱਕ ਉਧਰਲੇ ਖੂੰਜੇ ਲੱਗ ਗਿਆ, ਇੱਕ ਉਧਰਲੇ ਲੱਗ ਗਿਆ।
ਠੀਕ ਹੈ ਜੀ।
ਉਹ ਹਲਵਾਈ ਇੱਕ ਦੂਜੇ ਨੂੰ ਕਰੀ ਜਾਣ, ਕਹਿੰਦਾ, "ਯਾਰ, ਦੋ ਬਰਾਤਾਂ ਕਿਵੇਂ ਉਤਰਨਗੀਆਂ ਘਰੇ?"
ਹਾਂ, ਹਾਂ।
ਵੀ ਇੱਥੇ ਪੈਲਸ 'ਚ ਹੈ ਨਾ।
ਹਾਂ।
ਉਹ ਕਹਿੰਦਾ, "ਹੋਊ ਕੋਈ ਜੁਗਾੜ ਕਰਿਆ ਵਾ ਇਹਨਾਂ ਦਾ, ਬੁੱਕ ਕਰਿਆ ਤਾਂ ਹੀ ਕਰਿਆ।"
ਠੀਕ ਹੈ।
ਜਦੋਂ ਸਵੇਰੇ ਪੀਪਣੀਆਂ ਬਾਜਿਆਂ ਵਾਲੇ ਆ ਗਏ, ਡਮ ਡਮ ਹੋਵੇ, ਉਹਦਾ ਖੌਰੂ ਪਿਆ ਪਵੇ, ਪਿੰਡ ਆ ਗਿਆ ਵੀ ਇਹ ਦੋ ਢੋਲ ਵੱਜੀ ਜਾਂਦੇ ਅੱਡੋ ਅੱਡੀ, ਹੈ ਨਾ।
ਹਾਂ, ਦੋ ਬਰਾਤਾਂ ਕਿਵੇਂ?
ਦੋ ਖੜੇ ਆਏ। ਕੁੜੀਆਂ ਰੀਬਨ ਰੋਕਣ ਨੂੰ ਫਿਰ ਦੋ ਹੀ ਗੇਟ ਆ ਉਹਦੇ ਪੈਲਸ ਦੇ।
ਅੱਛਾ ਜੀ।
ਅੱਧੀਆਂ ਨੇ ਉਧਰਲਾ ਪਾਸਾ ਰੋਕ ਲਿਆ, ਅੱਧੀਆਂ ਨੇ ਇੱਧਰਲਾ ਰੋਕ ਲਿਆ।
ਠੀਕ ਹੈ ਜੀ।
ਹੁਣ ਜਦੋਂ ਵੇਖਿਆ ਪਿੰਡ ਵਾਲਿਆਂ ਨੇ ਆ ਕੇ ਵੇਖਿਆ ਵੀ ਦੋ ਬਰਾਤਾਂ ਵੀ ਇੱਕੇ ਘਰ ਦੀਆਂ ਹੋਣਗੀਆਂ।
ਹਾਂ, ਹਾਂ, ਇਕੱਠੀਆਂ।
ਪੰਚਾਇਤ ਵਾਲੇ ਗਏ ਉਹਦੇ ਕੋਲੇ ਵੀ ਕਹਿੰਦੇ ਵੀ ਉਹ ਵੀ ਮਤਲਬ ਮੁੰਡਾ ਤੁਹਾਡਾ ਹੀ ਹੈ, ਕਹਿੰਦੇ ਉਹਨਾਂ ਨੂੰ ਨਹੀਂ ਅਸੀਂ ਜਾਣਦੇ।
ਅੱਛਾ।
ਉਹ ਕਹਿੰਦਾ ਉਹਨਾਂ ਨੂੰ ਨਹੀਂ ਜਾਣਦੇ? ਹਾਂ। ਅਖੇ ਨਹੀਂ, ਅਖੇ ਫਿਰ ਤੁਸੀਂ ਦੋ ਕਿਵੇਂ ਆ ਗਏ? ਹਾਂ। ਅਖੇ ਪਤਾ ਨਹੀਂ, ਸਾਡਾ ਤਾਂ ਐਤਵਾਰ ਦਾ ਬੁੱਕ ਹੈ।
ਠੀਕ ਹੈ।
ਉਹ ਕਹਿੰਦੇ ਸਾਡਾ ਵੀ ਐਤਵਾਰ ਦਾ ਬੁੱਕ ਹੈ।
ਠੀਕ ਹੈ।
ਉਹ ਫਟਾਫਟ ਮੇਰੇ ਚਾਚੇ ਕੋਲੇ ਗਏ, ਕਹਿੰਦੇ ਕੀ ਗੱਲ ਹੈ, ਬਰਾਤਾਂ ਦੋ ਆਈਆਂ ਖੜੀਆਂ।
ਪਤਾ ਨਹੀਂ, ਆਪਾਂ ਨੂੰ ਤਾਂ ਇੱਕ ਕਿਹਾ।
ਅੱਛਾ।
ਉਹ ਕਹਿੰਦੇ ਇੱਕ ਤਾਂ ਕਿਹਾ ਵੀ, ਉਹ ਕਹਿੰਦੇ ਅਸੀਂ ਜਾਣਦੇ ਨਹੀਂ ਯਾਰ ਦੂਜੇ ਮੁੰਡੇ ਵਾਲਿਆਂ ਨੂੰ। ਹਾਂ। ਉਹ ਕਹਿੰਦੇ ਸਾਡਾ ਬੁੱਕ ਆ, ਉਹ ਕਹਿੰਦੇ ਸਾਡਾ ਬੁੱਕ ਆ, ਉਹਦਾ ਰੌਲਾ ਪਈ ਜਾਂਦਾ।
ਹਾਂ, ਹਾਂ।
ਵੀ ਹੁਣ ਤੱਕ ਤਾਂ ਠੀਕ ਆ, ਵੀ ਹਲਵਾਈ ਵੀ ਦੋ ਲੱਗੇ ਅੰਦਰ।
ਹਾਂ, ਵੀ ਇੰਨਾ ਦੋਵੇਂ ਬਰਾਤਾਂ ਕਿਵੇਂ ਆਉਣ?
ਆ ਗਿਆ, ਦਫ਼ਤਰ ਖੋਲ੍ਹ ਲਿਆ ਕੇ।
ਅੱਛਾ।
ਆ ਜਾਓ ਦਫ਼ਤਰ, ਆ ਜਾਓ।
ਅੱਛਾ।
ਹਾਂ, ਦੋ ਬੁੱਕ ਹੋ ਗਏ।
ਇੱਕ ਡੇਟ ਤੇ ਦੋ ਬਰਾਤਾਂ ਇਕੱਠੀਆਂ।
ਝਾਕ ਕੇ ਉਹਨਾਂ ਨੇ ਕਹਿੰਦਾ, ਹਾਂ, ਦੋ ਬੁੱਕ ਆ। ਉਹ ਕਹਿੰਦੇ ਸਾਰੇ ਦੋ ਦੇ ਆ, ਹੁਣ ਇਹਨਾਂ ਨੂੰ ਕਿੱਥੇ ਲਿਜਾਈਏ? ਹਾਂ। ਫੇਰ ਭਰਾਵਾ ਇੱਕ ਨੂੰ ਮਨਾਇਆ।
ਅੱਛਾ ਜੀ।
ਨੇੜੇ ਸਕੂਲ ਹੈ, ਇੱਕ ਬਰਾਤ ਸਕੂਲ ਚ ਲਗਾਈ।
ਠੀਕ ਹੈ, ਇੱਕ ਪੈਲਸ ਚ।
ਉਹਨਾਂ ਦਾ ਫਟਾਫਟ ਸਮਾਨ ਲੱਦਿਆ, ਸਕੂਲ ਚ ਲਗਾਏ।
ਠੀਕ ਹੈ ਜੀ।
ਉੱਥੇ ਫਟਾਫਟ ਟੈਂਟ ਲਵਾਇਆ।
ਠੀਕ ਹੈ।
ਫੇਰ ਉਹਨਾਂ ਦੇ ਵਿਆਹ ਸਿਰੇ ਚੜ੍ਹਾਏ ਵਿਚਾਰਿਆਂ ਦੇ।
ਬੜਾ ਔਖਾ ਭੁਗਤਾਨ ਕਰਿਆ।
ਸਕੂਲ 'ਚ ਡੀਜੇ ਵੱਜਣ, ਖੌਰੂ ਪਿਆ ਪਵੇ।
ਠੀਕ ਹੈ।
ਤੇ ਜੇ ਐਤਵਾਰ ਨਾ ਹੁੰਦਾ, ਮੈਨੂੰ ਪਤਾ ਸਿੰਗ ਫਸ ਗਏ ਸੀ।
ਸਹੀ ਗੱਲ ਹੈ, ਦੋਵਾਂ ਲੜ ਪੈਣਾ ਸੀ ਦੋਵੇਂ ਪਾਰਟੀਆਂ ਨੇ ਆਪਸ।
ਉਹ ਕਹਿੰਦੇ ਵੀ ਚਾਬੀਆਂ ਫੜਾ ਦੇ ਤੂੰ।
ਰਿਟਾਇਰ ਕਰਦਾ।
ਹੈ ਨਹੀਂ ਕਹਿੰਦੇ ਪੈਲਸ ਵਾਲਾ। ਹਾਂ। ਉਹਦੀ ਆਦਤ ਵੀ ਬਾਬਾ ਐਈਂ ਸੀ। ਅੱਛਾ। ਇੱਕ ਵਾਰੀ ਘਰ ਪਾਈ ਜਾਵੇ। ਅੱਛਾ। ਤੇ ਉਹਨੇ ਲੈਟਰੀਨ ਪੱਟੀ ਸੀਗੀ, ਹੈ ਨਾ। ਅੱਛਾ, ਟੋਇਆ। ਉਹਨੂੰ ਐਂ ਪਤਾ ਹੀ ਸੀ ਵੀ ਇੰਨੀ ਡੂੰਘੀ ਖੂਹੀ ਪੱਟੀ ਆ, ਉਦੋਂ ਖੂਹੀਆਂ ਪੱਟਦੇ ਤੇ ਬੈਠਾ ਬੈਠਾ ਉਹ ਤੇ ਸਰੀਆ ਸੱਟ ਲਿਆ।
ਖੂਹੀਆਂ ਪੱਟਦੇ, ਹਾਂ ਜੀ।
ਅੱਛਾ। ਥੱਲੇ ਤੱਕ ਮਾਰ ਕੇ, ਇੰਨੀ ਭਰ ਗਈ ਕਹਿੰਦਾ। ਅੱਛਾ। ਮੀਟਰ ਨਾਲ ਲਾਈ ਫਿਰੇ। ਅੱਛਾ। ਇੰਨੀ ਰਹਿ ਗਈ, ਇੰਨੇ ਟਾਈਮ 'ਚ ਭਰ ਗਈ ਆ, ਤੇ ਹਜੇ 1.5 ਸਾਲ ਨਹੀਂ ਭਰਦੀ ਇਹ।
ਅੱਛਾ, ਅੱਛਾ।
ਕਿਉਂ ਮੈਂ ਕਿਹਾ, ਹੱਗਦੇ ਵੀ ਮਿਣ ਕੇ ਹੀ ਹੈ। ਹੈਂ, ਕੋਈ ਵੱਧ ਘੱਟ ਰਿਸ਼ਤੇਦਾਰ ਆ ਗਏ, ਇਹਦਾ ਵੱਧ ਹੱਗਿਆ ਜਾਊ 5-4 ਕਿਲੋ ਬਾਈ ਇਹਦੇ।
ਹਾਂ, ਕੋਈ ਵਿਆਹ ਸ਼ਾਦੀ ਆ ਗਈ, ਕੋਈ ਹੋਰ ਆ ਗਿਆ, ਹਾਂ।
ਉਦੋਂ ਇਕੱਠਾ ਹੀ ਕੁਆਂਟਲਾਂ ਦੇ ਹਿਸਾਬ ਨਾਲ ਡਿੱਗ ਪੈਣਾ ਕੰਮ।
ਸਹੀ ਗੱਲ।
ਫੇਰ ਕੀ ਕਰੋਗੇ? ਇਹੋ ਜਿਹਾ ਬੰਦਾ ਸੀ ਉਹ। ਅੱਛਾ। ਹਾਂ, ਇੱਟਾਂ ਗਿਣੀ ਜਾਣੀਆਂ ਬੈਠੇ ਨੇ।
ਅੱਛਾ।
ਬਾਲੇ ਗਿਣੀ ਜਾਣੇ। ਮਿਸਤਰੀ, ਇੰਨੀਆਂ ਇੱਟਾਂ ਲਾ ਤੀਆਂ ਤੂੰ, ਇੰਨੇ ਦਿਨਾਂ 'ਚ ਇੰਨੀ ਇੱਟ ਲੱਗਣੀ ਇੱਧਰਲੀ ਕੰਧ ਤੇ, ਇੰਨੀ ਇੱਧਰਲੀ ਤੇ, ਇੰਨੀ ਇੱਧਰਲੀ ਤੇ, ਕਿਉਂਕਿ ਉਹ ਫੋਰਮੈਨ ਸੀ। ਅੱਛਾ। ਇੰਨੇ ਦਿਨਾਂ 'ਚ ਮਕਾਨ ਪੈ ਜੂ। ਠੀਕ। ਉਹ ਕਹੇਗਾ, ਨਾ ਯਾਰ ਚਾਚਾ ਐਂ ਕਰਿਆ ਕਰ, ਸਾਰਿਆਂ ਦੇ ਵੱਡੇ ਥਾਈਂ ਲੱਗਦੇ ਹੋ। ਹਾਂ। ਉਹ ਚਾਚਾ ਨਾ ਐਂ ਕਰਿਆ ਕਰ ਯਾਰ, ਕਿਸੇ ਨੂੰ ਮਾਰ ਦੇਗਾ ਤੂੰ ਯਾਰ, ਨਜ਼ਰ ਲਾ ਦੇਗਾ। ਹਾਂ। ਇਹ ਨਜ਼ਰ ਨਹੀਂ ਮੇਰੀ ਲੱਗਦੀ। ਅੱਛਾ। ਮਤਲਬ ਉਹਨੂੰ ਆਦਤ ਹਰੇਕ ਗੱਲ ਨਾਲ ਐਂ ਸੀਗੀ। ਕੁੜੀ ਦੇ ਵਿਆਹ ਤੇ ਮਿਲਣੀ ਕਰਨ ਚਲੇ ਗਏ ਬਾਬਾ। ਅੱਛਾ। ਮਿਲਣੀ ਕਰਨ ਚਲੇ ਗਏ ਤੇ ਹੁਣ ਤੂੰ ਕੁੜੀ ਦਾ ਪਿਓ ਆ ਯਾਰ। ਹਾਂ। ਸਟੇਜ ਦੇ ਉੱਤੇ ਕੁਰਸੀ ਡਾਹ ਕੇ ਇੱਧਰ ਨੂੰ ਐਂ ਲੱਤ ਤੇ ਲੱਤ ਧਰ ਕੇ ਬਹਿ ਗਿਆ, ਸਾਰੇ ਮੇਲ ਗੇੜ ਵੱਲ ਨੂੰ ਐਂ। ਉਧਰੋਂ ਆਰਕੈਸਟਰਾ ਦੇ ਉੱਤੇ ਬੈਠਾ। ਉਹ ਮੁੰਡਾ ਕਹਿੰਦਾ, ਥੱਲੇ ਆ ਜਾ, ਇੱਥੇ ਤਾਂ ਕੀ ਆ? ਤਾਂ ਕੀ ਆ, ਉਹਨੂੰ ਪਤਾ ਕੁੜੀ ਦਾ ਪਿਓ ਆ। ਉਹ ਪਿਓ ਨੂੰ ਕਹਾ, ਇੱਥੇ ਕਿਹੜਾ ਨੁਮਾਇਸ਼ ਤੇ ਲਾਇਆ ਮੈਂ ਤੂੰ? ਹੈਂ, ਤੂੰ ਭੈੜਾ ਲੱਗਦਾ ਇੱਥੇ ਬੈਠਾ ਯਾਰ।
ਤੂੰ ਤਾਂ ਲੋਕਾਂ ਨੂੰ ਸਭ welcome, ਜਿਹੜੇ ਆਉਂਦੇ ਨੇ ਜੀ ਆਇਆਂ ਨੂੰ ਕਹਿ ਉੱਥੇ।
ਨਾ, ਨਾ, ਉਹਨਾਂ ਦੇ ਗਿਆ ਸੀਗਾ।
ਅੱਛਾ, ਅੱਛਾ, ਉਹਨਾਂ ਦੇ ਗਿਆ।
ਮੁੰਡੇ ਵਾਲਿਆਂ ਨੇ ਪਾਰਟੀ ਕਰੀ ਸੀ।
ਠੀਕ ਹੈ, ਠੀਕ ਹੈ।
ਮਸਾਂ ਥੱਲੇ ਲਾਹਿਆ ਉਹਨੇ। ਅੱਛਾ, ਉਹ ਘੱਟ ਹੀ ਆ ਬਾਬਾ, ਉਹਨੂੰ ਕਿਹੜਾ ਅਰਬੀ ਦੀ ਖੇਤੀ ਕਰ ਲਈ ਉਹਨੇ। ਅੱਛਾ। ਸਾਰੇ ਖੇਤ 'ਚ ਅਰਬੀ ਬੀਜਤੀ।
ਅੱਛਾ ਜੀ।
ਆ ਹਲਦੀ।
ਹਲਦੀ।
ਹਲਦੀ ਬੀਜਤੀ ਸਾਰੇ।
ਅੱਛਾ।
ਤੇ ਚਾਚੀ ਸਾਡੀ ਕਹਿੰਦੀ ਵੀ ਵੇਚ ਦੇ ਹਨਾ, 25 ਰੁਪਏ ਕਹਿੰਦੀ 30 ਰੁਪਏ ਕਿਲੋ ਵਿਕਦੀ ਆ, ਕਹਿੰਦੀ ਵੇਚ ਦੇ, ਚੱਲ ਝੋਨੇ ਨਾਲੋਂ ਤਾਂ ਮਹਿੰਗੀ ਆ, ਕਣਕ ਨਾਲੋਂ ਤਾਂ। ਵੀ ਐਈਂ ਵੇਚ ਦੇ, ਬਾਕੀ ਵਜ਼ਨਦਾਰ ਹੁੰਦੀ ਆ ਨਾ।
ਹਾਂ, ਭਾਰੀ।
ਦਿਮਾਗ ਖਰਾਬ ਆ ਤੁਹਾਡਾ। ਅੱਛਾ। ਇਹ ਤਾਂ ਮਤਲਬ ਕਿ ਬ੍ਰਾਂਡ ਬਣਾਉਣਾ, ਬ੍ਰਾਂਡ। ਅੱਛਾ। ਇਹ ਪੈਕਟ ਬਣਾ ਕੇ ਵੇਚਾਂਗੇ।
ਹਾਂ, ਇਹਨੂੰ ਅਜੇ ਪੀਸਾਂਗੇ ਇਹਨੂੰ। ਅੱਛਾ। ਉਹ ਕਹਿੰਦੀ ਐਂ ਥੋੜ੍ਹਾ ਪੀਸੀ ਦੀ ਐ, ਤਾਂ ਬੋਇਲ ਕਰਕੇ ਸੁਕਾਉਣੀ ਪੈਂਦੀ, ਤੇ ਬੋਇਲ ਕਰਾਂਗੇ। ਅੱਛਾ। ਕੜਾਹਾ ਚੱਕ ਲਿਆ ਵੱਡਾ। ਅੱਛਾ। ਚੁਰ ਪੱਟ ਲਈ, ਲੱਕੜਾਂ ਸੱਟ ਲਈਆਂ ਥੱਲੇ ਉਹਦੇ, ਪਾਣੀ ਸੁੱਟਤਾ ਵਿੱਚ, ਜਦੋਂ ਉਬਲਣ ਲੱਗ ਗਿਆ, ਮਾਰੇ ਵਿੱਚ ਹਲਦੀ ਗੜੰਮ ਦੇਣੇ। ਅੱਛਾ। ਵਿਹੜੇ 'ਚ ਪੱਲੀਆਂ ਸੁੱਟਤੀਆਂ, ਉਹਦੀ ਖਿਲਾਰ ਦੇ। ਅੱਛਾ। ਝਾਰਨਿਆਂ ਨਾਲ ਕੱਢ ਕੱਢ ਦੂਜੀ ਮਾਰੇ ਵਿੱਚ, ਉਹਦੀ ਖਿਲਾਰ ਦੇ। ਨਾਲ ਜਵਾਕ ਕੰਮ ਲਾਏ ਵੇ। ਅੱਛਾ। ਮੁੜ ਕੇ ਮੀਂਹ ਲਹਿ ਪਿਆ, ਝੜੀ ਲੱਗ ਗਈ, 6-7 ਦਿਨ ਝੜੀ ਨਹੀਂ ਹਟੀ, ਉਹਨੂੰ ਉੱਲੀ ਪੈ ਗਈ। ਅੱਛਾ। ਸਾਰੀ ਕੱਲੇ ਨੇ ਢੋਈ ਰੂੜੀਆਂ ਤੇ। ਜਿਹੜੇ ਨੇ ਰਾਤ ਨੂੰ ਸਿੱਟੇ, ਦਿਨੇ ਸਿੱਟੇ ਨਾ ਯਾਰ ਮਰ। ਪਿੰਡ ਵਾਲਿਆਂ ਨੂੰ ਫੇਰ ਦਿਸ ਗਿਆ, ਹਲਦੀ ਦੇ ਢੇਰ ਲੱਗੇ ਵੇ, ਕਹਿੰਦੇ, "ਆਹ ਕੀ ਹੋ ਗਿਆ ਓਏ?" ਮੌਸਮ ਖਰਾਬ ਨਾਲ ਘਾਟਾ ਪੈ ਗਿਆ।
ਘਾਟਾ ਪੈ ਗਿਆ। ਕਿੱਥੇ ਖੜੀ ਹੋ ਵਿਕਦੀ ਸੀ?
ਹਾਂ, ਉਵੇਂ ਨਹੀਂ ਵੇਚਣੀ ਕਹਿੰਦਾ, ਨਾ, ਉਹਨੂੰ ਪੈਕਟ ਬਣਾਵਾਂਗੇ ਕਹਿੰਦਾ।
ਪੈਕਟ ਬਣਾ ਕੇ।
ਇੱਕ ਉਹਦੇ ਕੋਲ ਲਾਇਸੈਂਸ ਆ, ਆਹ ਬਾਹਰ ਨੂੰ ਸਬਜ਼ੀ ਭੇਜਦੇ ਜਿਹੜਾ ਮਾਲ।
ਐਕਸਪੋਰਟ ਕਰਦੇ ਆ, ਐਕਸਪੋਰਟ ਕਰਦੇ ਆ।
ਹਾਂ, ਐਕਸਪੋਰਟ ਕਰਨ ਦਾ।
ਹਾਂਜੀ, ਹਾਂਜੀ।
ਉਹਦੇ ਕੋਲ ਲਾਇਸੈਂਸ ਆ ਤੇ ਮੇਰੇ ਕੋਲੇ ਆ ਗਿਆ। ਅੱਛਾ। ਹਾਂ, ਕਿਵੇਂ ਉਹਦੀ ਜੋ ਮੈਂ ਠੀਕ ਆ, ਆਪਾਂ ਨੂੰ ਆਲੂ ਚਾਹੀਦਾ, ਆਲੂ।
ਅੱਛਾ।
ਆਲੂ ਮਤਲਬ ਕਿ ਇੱਕ ਡਾਇਮੰਡ, ਇੱਕ ਕੀ ਨਾਂ ਜੇ ਕਈ ਲਏ ਆਲੂਆਂ ਦੇ, ਮੈਂ ਤਾਂ ਹੁਣ ਆਪਾਂ ਨੂੰ ਤਾਂ ਚਿੱਟਾ ਲਾਲ ਹੀ ਪਤਾ ਕਰਨਾ ਉਹਦਾ।
ਸਹੀ ਗੱਲ ਹੈ।
ਮੈਂ ਕਿਹਾ ਵੀ ਹੈਗਾ ਇੱਕ ਬੰਦਾ, ਉਹਦੇ ਕੋਲੇ ਲੈ ਚੱਲਦਾ। ਮੈਂ ਜਗਮੋਹਨ ਕੋਲੇ ਲੈ ਗਿਆ, ਜੈ ਸਿੰਘ ਵਾਲੇ।
ਅੱਛਾ ਜੀ।
ਜਗਮੋਹਨ ਨੇ ਮਤੀਰੇ ਲਾਏ ਵੇ ਬਾਈ, ਹਰੇ ਜਿਹੇ। ਬੜੇ ਮਿੱਠੇ ਹੁੰਦੇ ਆ ਉਹ।
ਹਾਂਜੀ, ਹਾਂਜੀ, ਹਾਂਜੀ।
ਤੇ ਜਗਮੋਹਨ ਕੋਲੇ ਬਿਠਾਤਾ, ਮੈਂ ਕਿਹਾ ਜੀ ਇਹ ਮੇਰਾ ਚਾਚਾ ਐਂ ਕਰਕੇ ਇਹਦੇ ਕੋਲੇ ਲਾਇਸੈਂਸ ਹੈ, ਉਹਦੇ ਕੋਲੇ ਵੀ ਹੁਣ ਜਗਮੋਹਨ ਵੀ ਬਾਹਰ ਹੀ ਭੇਜਦਾ ਆਲੂ। ਤੇ ਮਤਲਬ ਕਿ ਆਲੂ ਆਪਾਂ ਨੂੰ ਛਾਂਟੀ ਵਾਲਾ ਆਲੂ ਚਾਹੀਦਾ, ਵਧੀਆ ਆਲੂ। ਉਹ ਕਹਿੰਦਾ ਵੀ ਕਿੰਨਾ ਕੁ ਲੈਣਾ? ਮੈਂ ਕਿਹਾ ਪੰਜ ਚਾਰ ਗੱਟੇ ਲੈ ਲਾਂਗੇ। ਪੰਜ ਚਾਰ ਗੱਡੀਆਂ ਲੈ ਕੇ ਯਾਰ ਮਰੀ ਜਾਂਦਾ ਭਕਾਈ।
ਅੱਛਾ।
ਤੇ ਮੈਂ ਕਿਹਾ ਪੰਜ ਚਾਰ ਗੱਟਿਆਂ ਨੂੰ ਪੈਸੇ ਹੀ ਨਹੀਂ ਆਪਣੇ ਕੋਲੇ। ਹਾਂ। ਹੈਂ? ਹਾਂ। ਉਹੀ ਗੱਲ ਉਹਦੇ ਨਾਲ ਕਰਕੇ ਉਹ ਕਹਿੰਦਾ ਵੀ ਛਾਂਟੀ ਵਾਲਾ ਆਲੂ ਦੇ ਦੂੰ ਤੈਨੂੰ, ਗੱਲ ਹੀ ਕੋਈ ਨਹੀਂ, ਆਲੂ ਨਹੀਂ ਮਾੜਾ ਹੋਊਗਾ।
ਠੀਕ ਹੈ।
ਰੇਟ ਲੱਗੂ ਵਧੀਆ ਤੇਰੇ ਆਲੂ ਦਾ, ਚਾਰ ਪੈਸੇ ਛੱਡੂਗਾ ਉੱਥੇ ਤੈਨੂੰ।
ਠੀਕ ਹੈ।
ਠੀਕ ਹੈ। ਮਤਲਬ ਇਹ ਜਿਹੜੀ ਪੇਮੈਂਟ ਹੈ, ਹਾਂ। ਉਹਦਾ ਮਤਲਬ ਕਿ ਮੇਰਾ ਤਾਂ ਆਇਆ, ਮੇਰੀ ਉੱਥੇ ਸੈਟਿੰਗ ਹੈ।
ਅੱਛਾ।
ਮੇਰਾ ਆਲੂ ਇਧਰੋਂ ਉੱਥੇ ਪਹੁੰਚਿਆ ਨਹੀਂ, ਅੱਛਾ। ਤੇ ਉਧਰੋਂ ਪੇਮੈਂਟ ਆਈ ਨਹੀਂ। ਉਹ ਕਹਿੰਦਾ ਐਂ ਨਹੀਂ ਹੁੰਦਾ, ਪੇਮੈਂਟ ਪਹਿਲਾਂ ਪਾਉਣੀ ਪੈਂਦੀ ਹੈ ਨਾ।
ਹਾਂਜੀ।
ਤੇ ਚਲੋ ਕੋਈ ਨਹੀਂ, ਉਹਨੇ ਸਾਨੂੰ, ਉਹ ਕਹਿੰਦਾ ਇਹਨਾਂ ਨੂੰ ਮਤੀਰੇ ਤੋੜ ਦੇ ਉੱਥੋਂ।
ਅੱਛਾ ਜੀ।
ਉਹ ਗੱਟਾ ਮਤੀਰਿਆਂ ਦਾ ਤੋੜ ਕੇ ਗੱਡੀ ਸਿੱਟਤਾ ਉਹਨੇ। ਮੈਂ ਕਿਹਾ ਆ ਚੱਲੀਏ, ਅੱਧੇ ਅੱਧੇ ਕਰ ਲਾਂਗੇ।
ਹਾਂ, ਤਰਬੂਜ।
ਆ ਜਾ, ਮੈਂ ਕਿਹਾ ਆਪਣਾ ਕੰਮ ਬਣ ਗਈ, ਮੈਂ ਕਿਹਾ ਆਪਾਂ ਮਤੀਰੇ ਜਵਾਕਾਂ ਨੂੰ ਖਵਾਈਏ, ਮੈਂ ਕਿਹਾ ਆਲੂ ਆਪਾਂ ਨੂੰ ਇੰਨੇ ਕਿਸੇ ਨੇ ਦੇਣੇ ਨਹੀਂ, ਮਤੀਰੇ ਆਪਾਂ ਨੂੰ ਦੇ ਤੇ। ਠੀਕ ਹੈ। ਹੋਰ ਉਹ ਕਹਿੰਦਾ ਸਬਜ਼ੀ ਵਾਸਤੇ ਆਲੂ ਲੈ ਜਾਣੇ, ਮੈਨੂੰ ਕਹਿੰਦਾ 25-30 ਕਿਲੋ ਲੈ ਜਾਓ। ਮੈਂ ਕਿਹਾ ਨਹੀਂ ਭਰਾਵਾ, ਇਹ ਤਾਂ ਖਰਾਬ ਹੀ ਹੋ ਜਾਣੇ ਪਏ ਹਨਾ। ਤੇ ਆ ਕੇ ਤੈਨੂੰ ਬੜਾ ਬੋਲਣਾ ਹੀ ਪਤਾ, ਪੰਜ ਚਾਰ ਗੱਟੇ ਦਾ ਕੀ ਮਤਲਬ ਹੁੰਦਾ? ਤੇ ਮੈਂ ਕਿਹਾ ਹੋਰ ਆਪਣੇ ਕੋਲੇ ਪੈਸੇ ਹੀ ਨਹੀਂ ਉਦੋਂ ਵੱਧ ਦੇ, ਉਧਾਰ ਥੋੜ੍ਹੀ ਦੇ ਦੂਗਾ ਉਹ।
ਸਹੀ ਗੱਲ ਹੈ।
ਮਤਲਬ ਮੈਂ ਤੈਨੂੰ ਕਿਹਾ ਤਾਂ ਸੀ ਵੀ ਇਹਦੇ ਨਾਲ ਗੱਲ ਕਰ ਵੀ ਮਾਲ ਪਹੁੰਚ ਤੇ ਹੋਣਾ। ਆਹ ਦੇਖ ਮੇਰੇ ਕੋਲੇ ਮੈਸੇਜ ਆਏ ਵੇ, ਮਾਲ ਇੱਧਰ ਤੁਹਾਡਾ ਪਹੁੰਚਿਆ, ਪੇਮੈਂਟ ਪਾ ਦਿਆਂਗੇ। ਮੈਂ ਕਿਹਾ ਬੰਦਾ ਕੌਣ ਹੈ? ਐਂ ਥੋੜ੍ਹੀ ਜਾਣਦੇ ਹੁੰਦੇ ਇਹਨਾਂ ਨੂੰ ਕੌਣ ਹੈ। ਅੱਛਾ। ਉਹ ਮੈਂ ਕਿਹਾ ਐਂ ਤਾਂ ਮੈਨੂੰ ਭੇਜ ਦੇ।
ਹਾਂ, ਸਹੀ ਗੱਲ ਹੈ।
ਮੈਂ ਬਾਈ ਉਹਨਾਂ ਉੱਧਰ ਜਾ ਕੇ ਲੈ, ਉੱਥੇ ਮੈਂ ਵੇਚ ਕੇ ਖਾ ਜੂੰ। ਮੇਰਾ ਕੀ ਕਰ ਲੇਗਾ? ਮੈਂ ਕੌਣ ਹੈ? ਫੋਨ ਹੀ ਬੰਦ ਕਰਨੇ।
ਸਹੀ ਗੱਲ ਹੈ।
ਮੈਂ ਕਿਹਾ ਮੈਂ ਜੇ ਉੱਥੇ ਆ ਵੀ ਜਾਵਾਂਗਾ, ਮੈਂ ਕਹੂੰ ਮੈਂ ਪੈਸੇ ਪਾਤੇ ਸੀ, ਇਹਨੂੰ ਦੇ ਤੇ ਪੈਸੇ, ਨਗਦ ਲੈ ਲਏ ਇਹਨੇ ਮੈਥੋਂ।
ਕੀ ਕਰੇਗਾ? ਪਹਿਲੀ ਗੱਲ ਉੱਥੇ ਹੀ ਨਹੀਂ ਪਹੁੰਚ ਸਕਦੇ ਏਡੀ ਦੂਰ। ਹਾਂ। ਉੱਥੇ ਜਾਣ ਨੂੰ ਪੈਸੇ ਚਾਹੀਦੇ ਆ। ਪੈਸੇ ਤਾਂ ਆਪਣੇ ਕੋਲ ਆਲੂ ਲੈਣ ਜੋਗੇ ਨਹੀਂ, ਕੈਨੇਡਾ ਕਿਵੇਂ ਪਹੁੰਚ ਜੂਗੇ?
ਹਾਂ। ਫੇਰ ਉਹ ਕਣਕ ਤੇ ਆ ਗਿਆ, ਕਹਿੰਦਾ ਹੁਣ ਕਣਕ ਦੀ ਡਿਮਾਂਡ ਆਈ ਆ। ਉਹ ਮੈਂ ਕਿਹਾ ਡਿਮਾਂਡਾਂ ਤਾਂ ਬਹੁਤ ਆਈਆਂ ਹੋਈਆਂ, ਮੇਰੇ ਕੋਲੇ ਸੋਨੇ ਦੀ ਡਿਮਾਂਡ ਹੈ। ਅੱਛਾ। ਵੀ ਟਰੱਕ ਸੋਨੇ ਦਾ ਭੇਜੋ। ਹਾਂ, ਹਾਂ। ਤੂੰ ਲਿਆ ਕਿਹੜਾ ਲਦਾਉਂਦਾ? ਭੇਜ ਗਏ ਆਪਾਂ। ਹਾਂ। ਐਂ ਡਿਮਾਂਡ ਆਉਣ ਨੂੰ ਕੀ ਹੈ, ਪੈਸੇ ਮੰਗਾ।
ਪੈਸੇ ਮੰਗਾ, ਸਹੀ ਗੱਲ ਹੈ।
ਓਏ ਐਂ ਨਹੀਂ ਹੁੰਦਾ, ਆਪਣੀ ਕੰਪਨੀ ਆ, ਆਪਣੇ ਕੋਲੇ ਲਾਇਸੈਂਸ ਆ ਯਾਰ, ਆਪਣੇ ਨਾਲ ਧੋਖਾ ਨਹੀਂ ਕੋਈ ਕਰ ਸਕਦਾ। ਅੱਛਾ। ਆਪਾਂ ਕੇਸ ਕਰ ਦਿਆਂਗੇ। ਮੈਂ ਕਿਹਾ ਕੇਸ ਕਰੇਗਾ ਕੀ ਤੇ ਜਦੋਂ ਗਾਂਹ ਬੰਦੇ ਹੀ ਨਹੀਂ ਵੇਖਿਆ ਕੌਣ ਆ ਉਹ।
ਨਾ ਦੂਜੀ ਕੰਟਰੀ 'ਚ ਰਹਿੰਦਾ, ਕੇਸ
ਹੈਂ? ਗਾਂਹ ਜਾਣੇਗਾ ਹੋਰ ਮੁਲਕ ਚ ਉਹ।
ਹਾਂ, ਸਹੀ ਗੱਲ।
ਜਾਣੇ ਸ਼ਿਪ ਰਾਹੀਂ ਆ, ਆਪਾਂ ਨੂੰ ਕੀ ਆ, ਕਹਿ ਦੇਣਗੇ ਸ਼ਿਪ ਟੇਢਾ ਹੋ ਗਿਆ ਜੀ, ਗੱਟੇ ਡਿੱਗ ਪਏ ਤੁਹਾਡੇ ਵਿੱਚ ਪਾਣੀ ਦੇ, ਫਿਰ ਕੀ ਕਰਾਂਗੇ?
ਕਹਿ ਦੂ, ਹਾਂ।
ਹੈਂ?
ਸਹੀ ਗੱਲ ਆ।
ਇਹੋ ਜਿਹਾ ਬੰਦਾ ਸਾਡਾ ਉਹ। ਅੱਛਾ। ਮੇਰੇ ਨਾਲ ਲੜ ਪਿਆ ਫਿਰ। ਅੱਛਾ। ਫਿਰ ਥੱਲੇ ਲਿਖਣ ਲੱਗ ਗਿਆ, ਮੈਂ ਸਾਰਿਆਂ ਨੂੰ ਦੱਸੂੰਗਾ ਵੀ ਇਹਦੇ ਗੇਟਾਂ 'ਚ ਗੋਲੀਆਂ ਵੱਜੀਆਂ, ਮੈਂ ਕਿਹਾ ਇਹਨੇ ਤਿੰਨ ਚਾਰ ਫੈਰ ਮਾਰੇ, ਪਿੰਡ ਛੱਡ ਕੇ ਭੱਜ ਗਿਆ, ਡਰਦਾ ਇਹ। ਇਹ ਆਏਂ ਆ, ਇਹ ਫਲਾਨਾ ਹੈ। ਮੈਂ ਕਿਹਾ ਲਿਖ ਦੇ, ਮੈਂ ਤਾਂ ਅਜੇ ਉਹ ਗੱਲਾਂ ਤਾਂ ਦੱਸੀਆਂ ਹੀ ਨਹੀਂ ਵੀ ਚਾਚਾ ਸਾਡਾ ਕਮਲਾ ਹੋ ਗਿਆ ਜੀ, ਐਂ ਹੋ ਗਿਆ। ਇਹਨਾਂ ਗੱਲਾਂ 'ਚ ਕੋਈ ਤੰਤ ਹੈ? ਫਿਰ ਡਰ ਗਿਆ, ਉਹਨੇ ਕਿ ਗੱਲਾਂ ਮੇਰੀਆਂ ਵਾਲੇ ਬਹੁਤ ਪਈਆਂ। ਅੱਛਾ। ਮੈਂ ਕਿਹਾ ਮੈਂ ਤਾਂ ਚੰਗੀਆਂ ਚੰਗੀਆਂ ਦੱਸੀਆਂ ਯਾਰ।
ਕਿਵੇਂ ਸੀਗਾ ਕਮਲਾ ਬਾਬਾ?
ਉਹਦੇ ਦਿਮਾਗ 'ਚ ਫਰਕ ਪੈ ਗਿਆ ਸੀ ਬਾਬਾ, ਬਾਹਰ ਹੀ ਪੈ ਗਿਆ ਸੀ।
ਅੱਛਾ।
ਇਹ ਲਬਨਾਨ 'ਚ ਸੀਗਾ।
ਅੱਛਾ, ਲਬਨਾਨ।
ਲਬਨਾਨ 'ਚ ਐਂ ਤੁਰਿਆ ਜਾਵੇ, ਪੁਲਿਸ ਵਾਲਿਆਂ ਦਾ ਮੋਟਰਸਾਈਕਲ ਨਹੀਂ ਖੜ੍ਹੇ ਹੁੰਦੇ ਤੇ ਬੱਤੀਆਂ ਜਿਹੀਆਂ ਲੱਗੀਆਂ।
ਹਾਂਜੀ, ਹਾਂਜੀ, ਹਾਂਜੀ।
ਪੁਲਿਸ ਵਾਲਿਆਂ ਦੀ ਨਿਗਾਹ ਦੂਜੇ ਪਾਸੇ ਸੀ, ਇਹ ਭੱਜ ਕੇ ਮਾਰ ਕੇ ਪਲਾਕੀ ਸੈਲਫ ਮਾਰ ਕੇ ਭਜਾਤਾ।
ਅੱਛਾ।
ਉਹਨਾਂ ਨੇ ਮਗਰ ਗੱਡੀ ਲਾਈ, ਇਹ ਕਿੱਥੇ ਰਾਹ ਦੇ ਵਿੱਚ ਘੂੰ ਐਂ ਫਿਰੇ ਪਾਉਂਦਾ ਬੰਦੇ ਸੱਪ ਵਾਲ ਉੱਤੇ। ਅੱਛਾ। ਉਹਨਾਂ ਨੇ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ ਸਿੱਟਿਆ, ਫੇਰ ਫੜਿਆ ਇਹ।
ਅੱਛਾ ਜੀ। ਹੋਰ? ਉਹ ਜਿਹੜਾ PCR ਵਾਲਾ ਘੁੰਮਦਾ ਹੁੰਦਾ, ਹਾਂ, ਮਹੱਲਿਆਂ 'ਚ, ਹਾਂ।
ਫੇਰ ਉਹਨਾਂ ਨੇ ਅੰਦਰ ਕਰਤਾ, ਫਿਰ ਸਾਡੇ ਪਿੰਡ ਦੇ ਨੇ ਛੁਡਾ ਕੇ, ਅੱਛਾ, ਪੈਸੇ ਇਕੱਠੇ ਕਰਕੇ ਫੇਰ ਉੱਥੋਂ ਜਹਾਜ਼ ਚੜ੍ਹਾਇਆ।
ਅੱਛਾ।
ਇਹੋ ਜਿਹਾ ਬੰਦਾ ਸੀ ਸਾਡਾ ਇਹ।
ਠੀਕ ਹੈ, ਠੀਕ।
ਫੇਰ ਇੱਥੇ ਆ ਕੇ ਪਤਾ ਨਹੀਂ ਕੀ ਹੋ ਗਿਆ, ਗਿਆ ਤਾਂ ਮੋਗੇ ਨੂੰ ਹੀ, ਪਹੁੰਚ ਗਿਆ ਦਿੱਲੀ।
ਅੱਛਾ, ਪਿੰਡੋਂ ਮੋਗੇ ਗਿਆ, ਪਹੁੰਚ ਗਿਆ ਦਿੱਲੀ।
ਦਿੱਲੀ।
ਅੱਛਾ।
ਉੱਥੋਂ ਪਤਾ ਨਹੀਂ ਕਿਵੇਂ ਨੀਕਰ 'ਚ ਹੀ ਕੱਲੀ 'ਚ ਸਜਾਇਆ ਪਿਆ ਲੋਕਾਂ ਦਾ ਕੁੱਟ-ਕੁੱਟ ਕੇ ਭਰਾਵਾ ਤੇ।
ਅੱਛਾ।
ਟਾਹਲੀਆਣਾ ਸਾਹਿਬ ਗੁਰਦੁਆਰੇ ਆ ਗਿਆ ਰਾਏਕੋਟ।
ਹਾਂਜੀ, ਹਾਂਜੀ।
ਉੱਥੋਂ ਫਿਰ ਕਿਸੇ ਦਾ ਫੋਨ ਆਇਆ ਵੀ ਇੱਥੇ ਐਂ ਕਰਕੇ ਆਹ ਬੰਦਾ ਫਿਰਦਾ, ਫੇਰ ਉੱਥੋਂ ਲੈ ਕੇ ਆਂਦਾ ਜਾ ਕੇ।
ਅੱਛਾ।
ਫੇਰ ਦਾਖਲ ਕਰਾਇਆ, ਫੇਰ ਠੀਕ ਹੋ ਗਿਆ ਸੀ।
ਠੀਕ ਹੈ, ਠੀਕ।
ਯਾਨੀ ਵਿੱਚ ਦੀ ਦੌਰਾ ਉੱਠਦਾ।
ਅੱਛਾ, ਅੱਛਾ, ਕਦੇ ਕਦੇ ਮਤਲਬ ਕੁਝ ਹਾਂ।
ਥੋੜ੍ਹੇ ਸਮੇਂ ਬਾਅਦ ਉੱਠਦਾ। ਹਾਂ, ਲਗਾਤਾਰ ਨਹੀਂ।
ਹੁਣ ਠੀਕ ਹੈ?
ਹੁਣ ਸੈੱਟ ਹੈ।
ਅੱਛਾ।
ਕੇਰਾਂ ਮੇਰਾ ਬੁਲਟ ਲੈ ਗਿਆ ਮੰਗ ਕੇ, ਓਏ ਮੋਟਰਸਾਈਕਲ ਦੇ, ਮੋਟਰਸਾਈਕਲ ਤੇਰੀ ਚਾਚੀ ਨੂੰ ਲੈ ਕੇ ਜਾਣਾ।
ਅੱਛਾ।
ਮੈਂ ਕਿਹਾ ਯਾਰ ਇਹ ਤੇ ਤੇਰੀਆਂ ਲੱਤਾਂ ਨਹੀਂ ਲੱਗਣੀਆਂ ਥੱਲੇ, ਕਿਉਂ ਕੱਦ ਬਾਹਲਾ ਛੋਟਾ ਉਹਦਾ।
ਅੱਛਾ।
ਓ ਯਾਰ, ਇਹ ਕਰੀ ਜਾਂਦਾ, ਅਸੀਂ ਬੁਲਟ ਨਹੀਂ ਚਲਾਇਆ ਕਿਤੇ। ਮੈਂ ਕਿਹਾ ਲੈ ਜਾ। ਉਧਰੋਂ ਭਾਈ ਆ ਗਏ, ਫੜ ਮੋਟਰਸਾਈਕਲ, ਸੜਿਆ ਵਾ ਮੋਟਰਸਾਈਕਲ, ਫਲਾਨਾ ਧਮਕਾ।
ਅੱਛਾ।
ਮੈਂ ਕਿਹਾ ਇਹਨੂੰ ਕੀ ਹੋ ਗਿਆ, ਮੋਟਰਸਾਈਕਲ ਨੂੰ ਕਾਹਤੋਂ ਨਿੰਦੀ ਜਾਂਦਾ? ਮੈਂ ਕਿਹਾ ਬੰਦ ਹੋ ਗਿਆ। ਓ ਯਾਰ ਭਾਈ, ਇਹਦੇ ਬ੍ਰੇਕਾਂ ਨਹੀਂ, ਬਰੂਕਾਂ ਨਹੀਂ, ਗੱਲ ਆ ਕੋਈ ਯਾਰ, ਮੋਟਰਸਾਈਕਲ। ਇਹੋ ਜਿਹੇ ਬੁਲਟ ਹੁੰਦੇ ਆ ਕਿਤੇ?
ਅੱਛਾ।
ਬੁਲਟ ਦਿਖਾਵਾਂਗੇ ਤੈਨੂੰ ਕਿਹੜੇ ਹੁੰਦੇ ਆ। ਮੈਂ ਕਿਹਾ ਯਾਰ ਚੰਗਾ ਭਲਾ ਮੋਟਰਸਾਈਕਲ, ਇਹਨੂੰ ਕੀ ਹੋ ਗਿਆ? ਮੈਂ ਭਾਈ ਸਾਡੀ ਚਾਚੀ ਕੋਲੇ ਉੱਠ ਗਿਆ। ਮੈਂ ਕਿਹਾ ਚਾਚੀ, ਚਾਚਾ ਮੇਰੇ ਨਾਲ ਲੜਿਆ ਹੈ, ਕੀ ਹੋ ਗਿਆ? ਕਹਿੰਦੀ ਕੁੱਟਿਆ ਤੇਰਾ ਚਾਚਾ ਉੱਥੇ ਬੌਟੀ ਕਹਿੰਦੀ। ਮੈਂ ਕਿਹਾ ਕਿਉਂ? ਕਹਿੰਦੀ ਇਹ ਤਾਂ ਭਾਈ ਬ੍ਰੇਕਾਂ ਨਹੀਂ ਲੱਗੀਆਂ।
ਅੱਛਾ।
ਕਹਿੰਦੀ ਜੇ ਬ੍ਰੇਕਾਂ ਲਾਵੇ ਤਾਂ ਮੋਟਰਸਾਈਕਲ ਹੌਲੀ ਹੋਵੇ ਤਾਂ ਲੱਤਾਂ ਵੀ ਥੱਲੇ ਲਾਉਣੀਆਂ।
ਹਾਂ।
ਕਹਿੰਦੀ ਜੇ ਇੱਕ ਪਾਸੇ ਨੂੰ ਲਾਵੇ ਲੱਤ ਤਾਂ ਦੂਜੇ ਪਾਸੇ ਨੂੰ ਟੇਢਾ ਹੋ ਜੇ, ਬ੍ਰੇਕਾਂ ਤੋਂ ਛੱਡ ਕੇ ਥੱਲੇ ਲੱਤਾਂ ਲਾ ਲਵੇ। ਕਹਿੰਦੀ ਐਂ ਅਲਤਬਾਜ਼ੀਆਂ ਜੇ ਕਰਦਾ, ਉਹਨਾਂ ਦੇ ਵਿੱਚ ਜਾ ਵੜਿਆ ਇਹਨੇ। ਅੱਛਾ। ਕਹਿੰਦੀ ਵੱਜਣ ਸਾਰ ਉਹਨਾਂ ਨੇ ਮੂਹਰੇ ਲੱਫੜ ਛੱਡਤੇ ਇਹਦੇ ਚਾਰ ਪੰਜ। ਕਹਿੰਦੀ ਉਦੋਂ ਹੀ ਲੈ ਕੇ ਘਰ ਨੂੰ ਤੁਰ ਪਿਆ। ਉਹ ਕਹਿੰਦਾ ਮੇਰੀ ਗਲਤੀ ਆ, ਮੈਂ ਤਾਂ ਨਹੀਂ ਬੋਲਿਆ।
ਅੱਛਾ, ਮੇਰੀ ਗਲਤੀ ਆ, ਤਾਂ ਨਹੀਂ ਬੋਲਿਆ।
ਤੇ ਮੈਂ ਕਿਹਾ ਗਾਲਾਂ ਮੇਰੇ ਮੋਟਰਸਾਈਕਲ ਨੂੰ ਕੱਢਿਆ ਆ। ਕਹਿੰਦੀ ਸ਼ੁਕਰ ਕਰ ਅੱਗ ਨਹੀਂ ਲਾਤੀ ਉਹਨੇ। ਕਹਿੰਦੀ ਪੂਰਾ ਔਖਾ ਸੀ। ਕਹਿੰਦੀ ਨਾਲੇ ਦਿਆ ਨਾ ਕਰ ਇਹਨੂੰ। ਮੈਂ ਕਿਹਾ ਕਿਉਂ? ਮੇਰੀ ਚਾਚੀ ਦਾ ਕੱਦ ਬਾਹਲਾ ਵੱਡਾ, ਉਹਦਾ ਏਡਾ ਹੀ ਆ। ਅੱਛਾ। ਕਹਿੰਦੀ ਇਹ ਤਾਂ ਥੱਲੇ ਰਹਿ ਜਾਂਦਾ, ਹਵਾ ਸਾਰੀ ਮੈਨੂੰ ਵੱਜੀ ਜਾਂਦੀ। ਕਹਿੰਦੀ ਮੈਂ ਡਿੱਗਣ ਵਾਲੀ ਹੋ ਜਾਂਦੀ।
ਪਿੱਛੋਂ ਲੋਕ ਵੀ ਦੇਖਦੇ ਨੇ, ਕਹਿੰਦੇ ਕੱਲੀ ਤੀਵੀਂ ਲਈ ਜਾਂਦੀ ਐ।
ਆ ਵੀ ਐਂ ਸਾਈਡ ਤੇ ਬੈਠ ਕੇ ਸਰਕਸ ਵਾਲਿਆਂ ਵਾਂਗੂ ਚਲਾਈ ਜਾਂਦੀ ਆ ਨਾ, ਐਂ ਨਹੀਂ ਪਤਾ ਮੂਹਰੇ ਬੰਦਾ ਵੀ ਹੈਗਾ, ਪਰ ਹੈਗਾ ਕੱਚ 'ਚ ਹੈ। ਹਾਂ, ਉਹ ਸਾਡਾ ਚਾਚਾ ਹੈ। ਅੱਛਾ। ਮਤਲਬ ਬਹੁਤ ਪਿੱਛੇ ਆ ਉਹਦੇ ਬਈ, ਦੁਬਈ ਦਬੂਈ 'ਚ ਫੋਰਮੈਨ ਰਿਹਾ, ਐ ਨਹੀਂ ਕੋਈ ਗੱਲ।
ਠੀਕ ਹੈ, ਠੀਕ ਹੈ।
ਤੇ ਕਿਤੇ ਕਿਤੇ ਕੰਮ ਚੰਗਾ ਵੀ ਕਰ ਜਾਂਦਾ। ਅੱਛਾ। ਜਦੋਂ ਮੈਂ ਕੋਠੀ ਪਾਈ ਜਾਂਦਾ ਸੀ, ਮਤਲਬ ਉਦੋਂ ਆ ਗਿਆ ਮੇਰੇ ਕੋਲੇ ਮਿਸਤਰੀ, ਹਟਾ ਦੇ ਮੈਨੂੰ, ਕਹਿੰਦਾ ਸਹੀ ਨਹੀਂ ਇਹ। ਅੱਛਾ। ਮਿਸਤਰੀ ਹੋਰ ਲਾ। ਉਹ ਐਂ ਝਾਕਣ ਸਾਰੇ ਮਿਸਤਰੀ ਉਹਦੇ ਵੀ ਆਹ ਕਿਹੜਾ ਆ ਗਿਆ। ਮੈਂ ਕਿਹਾ ਮੇਰਾ ਚਾਚਾ ਜੀ ਹੈ। ਅੱਛਾ। ਤੇ ਨਹੀਂ, ਇਹ ਬੰਦੇ ਨਹੀਂ ਚੰਗੇ, ਹਟਾ ਦੇ ਇਹਨਾਂ ਨੂੰ, ਇਹਨਾਂ ਨੂੰ ਹਿਸਾਬ ਹੀ ਨਹੀਂ ਕਰ ਪਾਉਣ ਦਾ। ਅੱਛਾ। ਉਹਨਾਂ ਐਂ ਜੀ ਕਰੇ ਵੀ ਸੱਟ ਲੱਗੇ ਇਹਨੂੰ। ਮੈਂ ਹਟਾ ਤੇ ਉਹ, ਮੈਂ ਹੋਰ ਲਿਆਂਦੇ। ਅੱਛਾ। ਮੈਂ ਕਿਹਾ ਆਪੇ ਗਾਲਾਂ ਚਾਚੇ ਨੂੰ ਕੱਢੀ ਜਾਣਗੇ, ਮੈਨੂੰ ਥੋੜ੍ਹਾ ਕੱਢਣਗੇ। ਇਹਨੇ ਤਾਂ ਹਟਾਉਣਾ ਹੀ ਜਦੋਂ ਉਹ ਕਹਿ ਗਿਆ ਵੀ ਸਾਡੇ 'ਚ ਗਲਤੀ ਕੱਢ ਗਿਆ ਨਾ। ਕਿਉਂਕਿ ਬੰਦੇ ਦੀਆਂ ਆਦਤਾਂ ਹੁੰਦੀਆਂ।
ਆਦਤਾਂ ਹੁੰਦੀਆਂ, ਸਹੀ ਗੱਲ। ਠੀਕ ਹੈ। ਆਦਤਾਂ ਮਜਬੂਰ ਹੋ ਜਾਂਦਾ ਕਈ ਵਾਰ।
ਹਾਂ, ਜਿਵੇਂ ਹੁਣ ਮੇਰੀ ਬਚਪਨ 'ਚ ਆਦਤ ਸੀ, ਮੈਂ ਸ਼ਰਾਰਤੀ ਹੁੰਦਾ ਸੀ। ਅੱਛਾ। ਠੀਕ ਹੈ। ਹਾਂ। ਸ਼ਰਾਰਤੀ ਵੀ ਇੰਨਾ ਪੜ੍ਹਨਾ ਮੈਨੂੰ ਆਉਂਦਾ ਨਹੀਂ ਸੀ।
ਠੀਕ ਹੈ।
ਸਾਰੀ ਦਿਹਾੜੀ ਦਿਮਾਗ 'ਚ ਆਹੀ ਚੱਲੀ ਜਾਣਾ ਵੀ ਅੱਜ ਮਾਸਟਰਾਂ ਤੋਂ ਕਿਵੇਂ ਬਚਣਾ ਹੈ, ਅੱਜ ਕਿਹੜਾ ਬਹਾਨਾ ਲਾਉਣਾ ਹੈ, ਅੱਜ ਸਕੂਲ ਜਾਣਾ ਨਹੀਂ। ਉਦੋਂ ਤਾਂ ਰਹਿ ਪੈਣਾ, ਹਾਂ, ਰਾਹ 'ਚ ਹੀ ਬੈਠੇ ਰਹਿਣਾ। ਦੂਜੇ ਦਿਨ ਸਿਆਪਾ ਫੇਰ ਜਾਣਾ ਪੈਣਾ। ਦੂਜੇ ਦਿਨ ਜਦੋਂ ਦਿਨ ਚੜ੍ਹ ਜਾਣਾ, ਫੇਰ ਉਹ ਤੋਂ ਵੱਧ ਡਰ ਲੱਗਣਾ ਵੀ ਇਹਨਾਂ ਨੂੰ ਕੱਲ੍ਹ ਦੱਸਾਂਗੇ ਵੀ ਕਿੱਥੇ ਸੀ। ਫੇਰ ਉਹਨਾਂ ਨੇ ਕਹਿਣਾ ਪਾਪਾ ਲੈ ਕੇ ਆ ਆਪਦਾ। ਫੇਰ ਰਾਹ 'ਚੋਂ ਫੜ ਕੇ ਲੈ ਜਾਣਾ ਪਾਪਾ। ਅੱਛਾ। ਐਡੇ ਦਿਮਾਗ ਖਰਾਬ ਹੁੰਦੇ ਸੀ, ਊਂ ਹੀ ਫੜ ਕੇ ਲੈ ਜਾਣਾ ਰਾਹ 'ਚੋਂ, ਓਏ ਓਏ, ਚਾਚਾ ਬਣ ਜਾ ਮੇਰਾ। ਅੱਛਾ। ਹੈਂ, ਹਾਂ ਭਾਈ, ਮੈਂ ਉਹਦਾ ਚਾਚਾ। ਨਾਲੇ ਪਿੰਡ ਦੇ ਟੀਚਰ ਹੁੰਦੇ ਸੀ ਸਕੂਲ 'ਚ। ਅੱਛਾ। ਹਨਾ, ਐਵੇਂ ਫੜ ਕੇ ਲੈ ਜਾਣਾ ਜੀ। ਉਹਨਾਂ ਨੇ ਪੁੱਛਣਾ, ਹਾਂ, ਤੂੰ ਕਿਹੜੇ ਭਾਵੇਂ ਚਾਚਾ ਇਹਦਾ? ਤੇ ਮੈਂ ਉਹਦੇ ਪਾਪੇ ਨੇ ਭੇਜਿਆ ਮੈਨੂੰ। ਅੱਛਾ। ਉਹ ਕਹਿੰਦਾ, ਜਾਇਆ ਨਹੀਂ ਜਵਾਕ ਦੇ ਮਗਰ। ਸੱਥ 'ਚੋਂ ਹੀ ਫੜ ਕੇ ਲੈ ਜਾਂਦੇ ਸੀ। ਅੱਛਾ। ਵੀ ਐਂ ਚੱਲੀ ਬਾਈ ਨਾਲ।
ਵੀ ਬੱਚਾ ਦੀ
ਹਾਂ, ਜਾਂ ਸਕੂਲ ਦਾ ਕੰਮ ਪਿੱਛੇ ਕੁੱਟ ਪੈਂਦੀ ਹੁੰਦੀ ਸੀ। ਕੰਮ ਹੁੰਦਾ ਨਹੀਂ ਸੀ ਛੁੱਟੀਆਂ ਦਾ ਕਰਿਆ ਵਾ।
ਸਹੀ ਗੱਲ ਹੈ।
ਕਿਉਂਕਿ ਸਾਰੀ ਛੁੱਟੀਆਂ ਦਾ ਭੱਜ ਕੇ ਕੱਢ ਦੇਣੀਆਂ। ਹਾਂ, ਹਾਂ। ਖੋ ਖੋ ਖੇਡ ਕੇ, ਹਨਾ, ਗੁੱਲੀ ਡੰਡਾ ਖੇਡ ਕੇ।
ਬਿਲਕੁਲ।
ਤੇ ਜਦੋਂ ਐਂਡ ਵਾਲੇ ਦਿਨ ਰਹਿ ਜਾਣੇ, ਉਦੋਂ ਪੈਨ ਚੱਕ ਲੈਣੇ।
ਸਹੀ ਗੱਲ ਹੈ।
ਛੇਤੀ ਛੇਤੀ ਕੰਮ ਕਰਦੇ, ਪਰਸੋਂ ਸਕੂਲ ਜਾਣਾ, ਫੇਰ ਹੋਣਾ ਨਾ।
ਆਹ ਗੱਲ ਬਿਲਕੁਲ ਹਕੀਕਤ ਹੈ, ਇਹ ਗੱਲ ਮੇਰੇ ਨਾਲ ਵੀ ਇਹੀ ਕੁਝ ਹੁੰਦਾ ਸੀ। ਸਾਰੀਆਂ ਛੁੱਟੀਆਂ ਫਿਰੀ ਜਾਣਾ, ਜਦੋਂ ਮੰਨ ਲਓ 3-4 ਦਿਨ ਰਹਿ ਜਾਣ, ਫਿਰ ਕਦੇ ਕਿਸੇ ਦੀ ਮਿੰਨਤ ਕਰਨੀ, ਕਦੇ ਕਿਸੇ
ਫਿਰ ਕਿਸੇ ਨੂੰ ਕਾਪੀਆਂ ਫੜਾ ਕੇ ਆਉਣੀਆਂ, ਲੈ ਤੂੰ ਮੇਰਾ ਹਿੰਦੀ ਦਾ ਕਰ ਦੀਂ, ਤੂੰ ਮੇਰਾ ਮੈਥ ਦਾ ਕਰ ਦੀਂ, ਤੂੰ ਮੇਰਾ ਹਿਸਾਬ ਦਾ ਕਰ ਦੀਂ। ਉਹਨਾਂ ਨੇ ਫੜ ਕੇ ਰੱਖ ਲੈਣਾ, ਜਵਾਬ ਉਹ ਵੀ ਨਹੀਂ ਦਿੰਦੇ ਸੀ।
ਸਹੀ ਗੱਲ ਹੈ।
ਮੋੜ ਦੇਣੀਆਂ, ਦਿਨ ਦੇ ਦਿਨ ਖੱਲ ਕੋਈ ਉਹਨਾਂ ਨੇ।
ਹਾਂ, ਜਿੱਦਣ ਸਕੂਲ ਜਾਣਾ ਹੁੰਦਾ ਉਦਣ ਦਾ ਵੀ ਸ਼ਾਮ ਨੂੰ ਕਾਪੀਆਂ ਇਕੱਠੀਆਂ ਕਰਕੇ ਫੇਰ ਦੇਖਣਾ।
ਹਾਂ ਵੀ ਖੜਾ ਹੋ, ਕੰਮ ਲਿਆਓ।
ਤੇ ਬਾਬਾ ਲੱਫੜ ਕਿਵੇਂ ਪੈਂਦਾ?
ਤੇਰੀ ਕਾਪੀ, ਮੈਂ ਜੀ ਕਾਪੀ ਘਰੇ ਭੁੱਲਿਆ।
ਜਾ ਚੱਕ ਕੇ ਲਿਆ। ਹਨਾ, ਝੋਲਾ ਉੱਥੇ ਹੋਣਾ, ਬਾਹਰ ਆ ਖੜਨਾ। ਕੇਰਾਂ ਸਾਡੇ ਨਾਲ ਆਈਂ ਹੋਇਆ, ਮੈਨੂੰ ਕਹਿੰਦੇ, ਹਾਂ ਬਈ ਕੰਮ ਲਿਆ ਬਈ। ਅੱਛਾ। ਮੈਂ ਕਿਹਾ, ਮਾਸਟਰ ਜੀ, ਕਾਪੀ ਘਰੇ ਭੁੱਲ ਆਇਆ ਜੀ। ਹਾਂਜੀ। ਮੈਨੂੰ ਕਹਿੰਦਾ, ਜਾ ਲੈ ਕੇ ਆ। ਹਾਂਜੀ। ਮੈਂ ਆ ਗਿਆ ਬਾਹਰ। ਹਾਂਜੀ। ਇੱਕ ਸਾਡੇ ਪਿੰਡ ਦਾ ਹੋਰ ਸੀਗਾ, ਉਹਨੇ ਵੀ ਕਹਿ ਤਾ। ਅੱਛਾ ਜੀ। ਉਹਨੂੰ ਕੰਗਣ ਕਹਿੰਦੇ ਹੁੰਦੇ ਸੀ, ਤਾਰੀ ਸੀ ਨਾਂ ਉਹਦਾ ਵੀ।
ਠੀਕ ਹੈ ਜੀ।
ਉਹ ਕਹਿੰਦਾ ਜੀ ਕਾਪੀ ਘਰੇ ਭੁੱਲ ਆਇਆ, ਕਹਿੰਦਾ ਜਾ ਲੈ ਕੇ ਆ। ਇੱਕ ਵਿਹੜਿਓਂ ਸੀ ਲੱਛਾ, ਉਹ ਖੜ੍ਹਾ ਹੋ ਗਿਆ, ਕਹਿੰਦਾ ਹਾਂ ਬਈ ਕਾਪੀ? ਕਹਿੰਦਾ ਜੀ ਘਰੇ ਭੁੱਲ ਆਇਆ, ਕਹਿੰਦਾ ਜਾ ਲੈ ਕੇ ਆ।
ਹਾਂਜੀ, ਹਾਂਜੀ।
ਮੈਂ ਤਾਂ ਗੇਟ ਤੇ ਹੀ ਬੈਠਾ ਸੀ ਆਏਂ।
ਅੱਛਾ ਜੀ।
ਦੂਜਾ ਵੀ ਆ ਗਿਆ ਮਗਰ, ਤੀਜਾ ਵੀ ਆ ਗਿਆ। ਮੈਂ ਕਿਹਾ ਕਾਪੀਆਂ ਘਰੇ ਆਏ? ਕਹਿੰਦੇ ਹਾਂ। ਮੈਂ ਕਿਹਾ ਮੇਰੇ ਕੋਲ ਦੋ ਆ। ਅੱਛਾ। ਕਹਿੰਦੇ ਦੋ ਕਰੀ ਬੈਠਾ ਹੋਇਆ? ਮੈਂ ਕਿਹਾ ਹੋਰ। ਕਹਿੰਦਾ ਯਾਰ ਮੇਰੇ ਕੋਲੇ ਹੈ ਨਹੀਂ, ਮੈਨੂੰ ਦੇ ਦੇਂਗਾ? ਪਹਿਲਾਂ ਮੰਨਣ ਨਾ ਸਾਲੇ, ਕਹਿੰਦਾ ਸਾਡੇ ਤਾਂ ਕਰਿਆ ਵਾ। ਅੱਛਾ। ਹੁਣ ਚੱਕ ਲਿਆਉਣਗਾ। ਅੱਛਾ। ਮੈਂ ਕਿਹਾ ਮੇਰੇ ਕੋਲ ਤਾਂ ਦੋ ਤੇ ਕਰੀ ਬੈਠਾ ਮੈਂ ਤਾਂ। ਹਾਂ। ਦੂਜਾ ਕਹਿੰਦਾ ਮੈਨੂੰ ਦੇ ਦੇਂਗਾ? ਦੂਜਾ ਕਹਿੰਦਾ ਨਹੀਂ ਮੈਨੂੰ ਦੇਈਂ।
ਠੀਕ ਹੈ।
ਮੈਂ ਕਿਹਾ ਦੋਨਾਂ ਦਾ ਨਹੀਂ ਕਰਿਆ ਤੁਹਾਡਾ? ਕਹਿੰਦੇ ਨਾ। ਮੈਂ ਕਿਹਾ ਮੇਰਾ ਵੀ ਨਹੀਂ ਕਰਿਆ। ਤਿੰਨੇ ਇੱਕੋ ਜਿਹੇ, ਆ ਜਾਓ ਮੋਟਰ ਤੇ ਚੱਲ ਕੇ ਬਹਿੰਦੇ ਆ। ਮੈਂ ਕਿਹਾ। ਅੱਛਾ। ਸਾਲਿਓ, ਮੈਂ ਕਿਹਾ ਐਵੇਂ ਝੂਠ ਮਾਰੀ ਗਏ ਮੇਰੇ ਕੋਲੇ ਵੀ ਸਾਡਾ ਕਰਿਆ। ਉਹ ਕਹਿੰਦਾ ਅਸੀਂ ਤਾਂ ਤੇਰੇ ਕੋਲੇ ਪੈਰ ਜੇ ਰੱਖਦੇ ਸੀ। ਮੇਰੇ ਕੋਲੇ ਰੱਖ ਕੇ ਕੀ ਫਾਇਦਾ?
ਸਹੀ ਗੱਲ ਹੈ।
ਸਾਰੀ ਦਿਹਾੜੀ ਸਕੂਲ ਨਾ ਵੜਨਾ। ਅੱਛਾ। ਜਦੋਂ ਛੁੱਟੀ ਮਿਲ ਜਾਣੀ, ਪਤਾ ਮਾਸਟਰ ਲੰਘ ਗਏ, ਲੰਘ ਗਏ, ਭੱਜ ਕੇ ਭੂਆ ਦੇ ਨਾਲ ਰਲ ਜਾਣਾ।
ਸਹੀ ਗੱਲ ਹੈ।
ਜਿਹਦੇ ਕੋਲੇ ਚਾਬੀਆਂ ਹੁੰਦੀਆਂ, ਭੂਆ ਬਣ ਕੇ ਝੋਲੇ ਕੱਢਦੇ, ਭੂਆ ਬਣ ਕੇ ਝੋਲੇ ਕੱਢਦੇ, ਉਹਨੇ ਝੋਲੇ ਕੱਢਣੇ।
ਇੱਕ ਬਾਬਾ, ਇੱਕ ਉਹਦੇ ਵਿੱਚ ਆਪਣਾ ਸਕੂਲਾਂ ਦੇ ਵਿੱਚ ਉਦੋਂ ਸਾਡੇ ਵੇਲੇ ਤਾਂ ਫਲੈਂਗ ਕਹਿੰਦੇ ਹੁੰਦੇ ਸੀਗੇ, ਜਿਵੇਂ ਮੰਨ ਲਓ ਵੀ ਜਿਹੜਾ ਬੱਚਾ ਨਹੀਂ ਗਿਆ ਸਕੂਲ, ਫਿਰ ਜਵਾਕ ਲੈਣ ਵੀ ਆਉਂਦੇ ਹੁੰਦੇ ਸੀ ਦੋ ਹਾਂ, ਉਹਨੂੰ ਫਲੈਂਗ ਕਹਿੰਦੇ ਹੁੰਦੇ ਸੀ ਸਾਡੇ ਜ਼ਮਾਨੇ 'ਚ ਤਾਂ।
ਜਣੇ, ਹਾਂ, ਉਹ ਫੜ ਕੇ ਲਿਆਂਦੇ ਸੀ। ਹਾਂ, ਫਲੈਂਗ ਆਉਂਦੀ ਸੀ। ਸਾਡੇ ਜ਼ਮਾਨੇ 'ਚ ਬਾਹਲੀ ਭੈੜੀ ਸੀ ਉਹ।
ਅੱਛਾ।
ਹਾਂ, ਮਨੀਟਰ ਵੀ ਹੁੰਦਾ ਸੀ।
ਹਾਂ, ਮਨੀਟਰ ਹੁੰਦਾ ਸੀ, ਹਾਂ।
ਹਨਾ, ਮਨੀਟਰ ਨੂੰ ਕੰਮ ਦਿਖਾਉਣਾ, ਮਨੀਟਰ ਸਾਡਾ ਹੁੰਦਾ ਸੀ ਸਕੂਲ 'ਚ।
ਅੱਛਾ।
ਮੈਂ ਐਵੇਂ ਘੁੱਗੀਆਂ ਘਾਂਗੜੇ ਪਾ ਕੇ ਉਹਨੂੰ ਕਹਿਣਾ, ਦੇਖੀਂ ਓਏ, ਉਹਨੇ ਕਹਿਣਾ, ਹੋ ਗਿਆ, ਹੋ ਗਿਆ। ਠੀਕ। ਮੈਂ ਆ ਕੇ ਬਹਿ ਜਾਣਾ, ਮਾਸਟਰ ਨੇ ਕਹਿਣਾ, ਦੇਖ ਲਿਆ ਪ੍ਰੀਤਮ ਦਾ ਕੰਮ? ਮੇਰਾ ਨਾਂ ਪ੍ਰੀਤਮ ਹੁੰਦਾ ਸੀ। ਅੱਛਾ। ਹਾਂਜੀ, ਉਹਨੇ ਕਰ ਲਿਆ।
ਠੀਕ ਹੈ ਜੀ।
ਹੁਣ ਮੈਨੂੰ ਲਿਆ ਕਾਪੀ ਓਏ, ਕੀ ਕਰਿਆ ਤੂੰ? ਮੈਂ ਕਹਿਣਾ, ਕੁਛ ਨਹੀਂ ਕਰਿਆ। ਉਹਨੇ ਕਹਿਣਾ, ਸਾਲਿਆ ਇੱਡੀ ਲਿਹਾਜ਼ ਕਿਹੜੀ ਇਹਦੇ ਨਾਲ ਤੇਰੀ ਓਏ? ਉਹਨੇ ਕਹਿਣਾ ਜੀ ਮੇਰੇ ਚਾਚੇ ਦਾ ਮੁੰਡਾ।
ਮਨੀਟਰ ਦੇ ਪੈ ਜਾਣੀ ਆ।
ਹਾਂ। ਇੱਕ ਵਾਰੀ ਸਾਡਾ ਮਨੀਟਰ ਮਾੜਾ ਰੱਖਤਾ ਉਹਨਾਂ ਨੇ, ਨਿੱਕਾ ਜਿਹਾ ਸੀਗਾ ਮਨਜਿੰਦਰ, ਚੁੱਪ ਕੀਤੀ ਦਾ।
ਅੱਛਾ ਜੀ।
ਤੇ ਉਹ ਭਾਈ ਉਹਨੂੰ ਕਹਿੰਦੇ ਵੀ ਇਹਨਾਂ ਦੇ ਕੰਨ ਫੜਾ ਕੇ ਤੇ ਗੇਟ ਨੂੰ ਹੱਥ ਲਵਾ ਕੇ ਲੈ ਕੇ ਆ।
ਠੀਕ ਹੈ।
ਉਹ ਸਾਡੇ ਮਗਰ, ਡੰਡਾ ਫੜਾਤਾ ਉਹਨੂੰ। ਅੱਛਾ। ਉਹ ਡੰਡਾ ਮਾਰੇ ਸਾਡੇ, ਓਏ ਕੰਨ ਛੱਡਦਾ। ਅੱਛਾ। ਹੁਣ ਅਸੀਂ ਵੱਡੇ ਸਾਰੇ, ਉਹ ਨਿੱਕਾ ਜਿਹਾ। ਅੱਛਾ। ਜਦੋਂ ਗੇਟ ਤੇ ਆਏ ਅਸੀਂ, ਮਨੀਟਰ ਮੋਢੇ ਤੇ ਧਰ ਲਿਆ ਚੱਕ ਕੇ। ਭੱਜ ਕੇ ਲੈ ਕੇ ਮਨੀਟਰ ਨੂੰ। ਉਹਨੇ ਬਹੁਤ ਰੌਲਾ ਪਾਇਆ, ਮੂੰਹ ਤੇ ਹੱਥ ਧਰ ਲਿਆ ਸੀ, ਮੁੜੇ ਹੀ ਨਹੀਂ। ਅੱਛਾ। ਮਨੀਟਰ ਨੂੰ ਲੈ ਕੇ ਮੋਟਰ ਤੇ ਵੱਜੇ ਕਿਸੇ ਦੇ, ਚੱਲ ਮੂਲੀ ਪੱਟ, ਧੋ ਕੇ ਲਿਆ, ਚੱਲ। ਅੱਛਾ। ਮੂਲੀਆਂ ਧੋ ਕੇ ਲਿਆਇਆ ਕਰੇ, ਅਸੀਂ ਖਾਈ ਜਾਈਏ, ਸਾਰੀ ਛੁੱਟੀ ਵੇਲੇ ਛੱਡਿਆ। ਅੱਛਾ। ਦੂਜੇ ਦਿਨ ਜਾ ਵੜੇ ਅਸੀਂ, ਹਾਂ ਬਈ। ਉਹ ਕਹਿੰਦਾ, ਹਾਂ ਤੂੰ ਵੀ ਨਾਲ ਹੀ ਭੱਜ ਗਿਆ ਇਹਨਾਂ ਦੇ। ਅੱਛਾ। ਅਸੀਂ ਕਿਹਾ ਕੰਮ ਤਾਂ ਇਹਦਾ ਵੀ ਨਹੀਂ ਕੀਤਾ ਸੀਗਾ ਜੀ। ਇਹ ਕਹਿੰਦਾ ਮੇਰਾ ਤਾਂ ਆਪ ਨਹੀਂ ਕੀਤਾ। ਉਹ ਕਹਿੰਦਾ ਜੀ ਮੈਨੂੰ ਧੱਕੇ ਨਾਲ ਲੈ ਗਏ। ਮੈਂ ਕਿਹਾ ਐਂ ਕਿਹੜਾ ਲੈ ਜੂ ਜੀ ਧੱਕੇ ਨਾਲ?
ਸਹੀ ਗੱਲ ਹੈ।
ਹੈਂ?
ਸਹੀ ਗੱਲ।
ਉਹ ਕਹਿੰਦਾ ਡੰਡਾ ਲਿਆਓ।
ਅੱਛਾ।
ਸਣੇ ਮਨੀਟਰ ਦੇ ਪਈਆਂ।
ਅੱਛਾ, ਵਿੱਚ ਮਨੀਟਰ।
ਹਾਂ, 10 ਕੁ ਦਿਨ ਲੰਘੇ, ਉਹ ਕਹਿੰਦਾ ਜਾ ਇਹਨਾਂ ਦੇ ਗੇਟਾਂ ਨੂੰ ਹੱਥ ਲਵਾ ਕੇ। ਉਹ ਕਹਿੰਦਾ ਮੈਂ ਨਹੀਂ ਜਾਣਾ ਸਰ ਇਹਨਾਂ ਦੇ ਨਾਲ। ਇਹ ਗਾਂਹ ਚੱਕ ਕੇ ਲੈ ਜਾਂਦੇ, ਫਿਰ ਤੁਸੀਂ ਕੁੱਟਦੇ ਆ। ਕਹਿੰਦਾ ਇਹ ਮੰਨਦੇ ਨਹੀਂ, ਕਹਿੰਦਾ ਇਹਨੇ, ਕਹਿੰਦਾ ਪੱਕੀ ਗੱਲ ਤੈਨੂੰ ਚੱਕ ਕੇ ਲੈ ਗਏ? ਕਹਿੰਦਾ ਮੂਲੀਆਂ ਧਵਾ ਧਵਾ ਖਾਧੀਆਂ ਜੀ ਇਹਨਾਂ ਨੇ ਹੋਰ।
ਸਾਰੀ ਦਿਹਾੜੀ।
ਜਾਂ ਦੁੱਧ ਲੈਣ ਜਾਂਦੇ ਹੁੰਦੇ ਸੀ ਪਿੰਡ ਚੋਂ ਮਾਸਟਰਾਂ ਵਾਸਤੇ।
ਚਾਹ ਵੀ ਲੈ ਕੇ ਆਉਂਦੇ ਹੁੰਦੇ ਆ।
ਕੁੜੀਆਂ ਚਾਹ ਬਣਾਉਂਦੀਆਂ ਹੁੰਦੀਆਂ ਸੀ, ਆਪਾਂ ਦੁੱਧ ਲੈ ਕੇ ਆਉਣਾ।
ਸਹੀ ਗੱਲ।
ਦੁੱਧ ਕਿਹੜਾ ਲੈ ਕੇ ਆਊਗਾ? ਸਾਡੇ ਘਰੇ ਹੈਗਾ ਜੀ। ਸਾਡੇ ਕਿਹੜੀ ਬੂਰੀ ਆ, ਐਵੇਂ ਈ ਆਪ ਚੱਕ ਦੇਣਾ। ਜਾ ਲੈ ਕੇ ਆਓ। ਅਸੀਂ ਕਿਹੜਾ ਦੁੱਧ ਲੈਣ ਉੱਠ ਗਏ, ਮੈਂ ਕਿਹਾ ਐਂ ਕਰੋ ਓਏ, ਜਾਓ, ਮੈਂ ਕਿਹਾ ਦੋ ਜਣੇ ਦੁੱਧ ਲੈ ਕੇ ਆਓ, ਇੱਕ ਜਣਾ ਮੇਰੇ ਨਾਲ ਬੈਠੋ। ਅੱਛਾ। ਕਹਿੰਦੇ ਕਿਵੇਂ? ਮੈਂ ਕਿਹਾ ਮੱਖੀਆਂ ਮਾਰੋ। ਅਸੀਂ ਮੱਖੀਆਂ ਮਾਰ ਕੇ ਢੇਰ ਲਾ ਲਿਆ ਉਹਨਾਂ ਦੇ ਉੱਤੇ। ਕਹਿੰਦੇ ਹੁਣ? ਮੈਂ ਕਿਹਾ ਹੁਣ ਕੁੱਟ ਕੇ ਦੁੱਧ 'ਚ ਪਾਓ। ਅੱਛਾ। ਮੈਂ ਕਿਹਾ ਮਾਸਟਰ ਬਿਮਾਰ ਹੋ ਜਾਣਗੇ।
ਛੁੱਟੀ ਹੋ ਜਾਣਗੇ।
ਹਾਂ, ਅਸੀਂ ਭਰਾਵਾ ਮੱਖੀਆਂ ਵਿੱਚ ਸਿੱਟਤੀਆਂ, ਦੁੱਧ ਦੇ ਵਿੱਚ ਮਲਤੀਆਂ।
ਅੱਛਾ, ਰਗੜਤੀਆਂ।
ਪੂਰਾ ਮੁੜ ਕੇ ਕੱਢਤੀਆਂ ਵਿੱਚੋਂ, ਅਸੀਂ ਲੈ ਗਏ ਦੁੱਧ ਮਾਸਟਰਾਂ ਤੋਂ। ਮਾਸਟਰ ਤਾਂ ਚੁਸਕੀਆਂ ਲੈ ਲੈ ਪੀਣ। ਅੱਛਾ। ਮੈਂ ਕਿਹਾ ਵੀ ਹੁਣ ਪੀ ਲਓ ਪੁੱਤ, ਮੈਂ ਕਿਹਾ ਬਿਮਾਰ ਤਾਂ ਹੋਏ ਲਓ। ਤੇ ਸਵੇਰੇ ਅਸੀਂ ਤਾਂ ਟਾਈਮ ਨਾਲ ਹੀ ਆ ਗਏ। ਅੱਛਾ। ਸਾਰੇ ਅੱਗੇ ਨਾਲੋਂ ਪਹਿਲਾਂ ਹੀ ਆ ਗਏ। ਉਹ ਕਹਿੰਦੇ ਅੱਜ ਕਿਵੇਂ ਟਾਈਮ ਨਾਲ ਹੀ ਹੋਏ? ਅੱਜ ਮੈਂ ਕਿਹਾ ਮਾਸਟਰਾਂ ਨੇ ਤਾਂ ਆਉਣਾ ਨਹੀਂ, ਆਪਾਂ ਹੀ ਆ।
ਆਪਣਾ ਹੀ ਰਾਜ ਹੈ।
ਹਾਂ, ਕਿਸੇ ਨੇ ਨਹੀਂ ਆਉਣਾ। ਮੈਂ ਕਿਹਾ ਲੈ ਚਪੜਾਸੀ ਵੀ ਨਹੀਂ ਆਉਂਦਾ ਅੱਜ। ਉਦੋਂ ਨੂੰ ਚਪੜਾਸੀ ਆ ਗਿਆ ਸਾਡਾ, ਵਿਚਾਰੇ ਦਾ ਹੱਥ ਕੱਟਿਆ ਹੁੰਦਾ ਸੀ ਉਹਦਾ, ਬਾਈ ਕਹਿੰਦੇ ਹੁੰਦੇ ਸੀ ਉਹਨੂੰ।
ਅੱਛਾ ਜੀ।
ਤੇ ਮੈਂ ਕਿਹਾ ਇਹ ਤਾਂ ਆ ਗਿਆ ਯਾਰ। ਭੂਆ ਵੀ ਆ ਗਈ ਯਾਰ, ਮੈਂ ਕਿਹਾ। ਹਾਂ। ਉਦੋਂ ਨੂੰ ਡਰਾਇੰਗ ਵਾਲੀ ਆ ਗਈ, ਮੈਂ ਕਿਹਾ ਇਹ ਵੀ ਆ ਗਈ ਸਕੂਟਰੀ ਤੇ ਯਾਰ, ਆਉਂਦੀ ਹੁੰਦੀ ਪੈਡਲਾਂ ਵਾਲੀ ਤੇ।
ਪੈਡਲਾਂ ਤੇ, ਹਾਂ।
ਤੇ ਭਰਾਵਾ ਹੌਲੀ ਹੌਲੀ ਸਾਰੇ ਹੀ ਆ ਗਏ ਉਹ ਤਾਂ ਟਾਈਮ ਨਾਲ ਹੀ।
ਅੱਛਾ।
ਇਹ ਤਾਂ ਮੈਂ ਕਿਹਾ ਅੱਗੇ ਨਾਲੋਂ ਵੀ ਸੋਹਣੇ ਬਣੇ ਫਿਰਦੇ ਆ, ਤੇ ਇਹਨਾਂ ਮੱਖੀਆਂ ਵਾਲਾ ਦੁੱਧ ਪਿਆਇਆ ਇਹਨਾਂ ਨੂੰ। ਪਰ ਐਂ ਥੋੜ੍ਹੀ ਬਿਮਾਰ ਹੁੰਦਾ ਹੁੰਦਾ ਸੀ ਕੋਈ, ਹੈ ਨਾ, ਉਦੋਂ ਐਂ ਹੋਣਾ ਸੀ ਮੱਖੀਆਂ ਨਾਲ ਇਨਫੈਕਸ਼ਨ ਹੋ ਗਈ ਹੋਊ, ਬਸ ਬਿਮਾਰ ਹੋ ਗਏ ਹੋਣਗੇ। ਉਦੋਂ ਇਹੋ ਜਿਹਾ ਕੁਛ ਬਹੁਤ ਕਰਦੇ ਹੁੰਦੇ ਸੀ। ਜਾਂ ਇੱਕ ਆਪਣੇ ਖੇਡਾਂ ਪਾਉਣ ਵਾਲੇ ਆਉਂਦੇ ਸੀ ਸਕੂਲ 'ਚ ਨਾ।
ਹਾਂਜੀ, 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 ਹਾਂ।
ਮਾਸਟਰਾਂ ਨੇ ਕਹਿਣਾ, "ਜਾਓ ਓਏ, 50-50 ਪੈਸੇ ਲੈ ਕੇ ਆਓ ਘਰੋਂ, ਦਾਣੇ ਲੈ ਕੇ ਆਓ।"
ਉਹ ਇੱਕ ਐਂ ਚੱਕਾ ਜਿਹਾ ਹੁੰਦਾ ਤੇ ਅੱਗ ਲਾ ਕੇ ਵਿੱਚ ਦੀ ਟੱਪਦੇ
ਹੁੰਦੇ। ਟੱਪਦੇ ਹੁੰਦੇ ਸੀ, ਹੈ ਨਾ। ਹਾਂ। ਇੱਕ ਸਪਰਿੰਗ 'ਚ ਤਿੰਨ ਜਣੇ ਲੰਘਣਾ, ਕਈ ਵਾਰੀ ਫਸ ਵੀ ਜਾਂਦੇ ਹੁੰਦੇ ਸੀ। ਅਸੀਂ ਖੇਡਣਾ ਉਵੇਂ।
ਸਹੀ ਗੱਲ, ਬਾਅਦ 'ਚ ਉਹਦੀ ਨਕਲ ਕਰਦੇ ਹੁੰਦੇ ਸੀ।
ਹਾਂ, ਅਸੀਂ ਰਿੰਗ ਲਿਆਂਦਾ ਭਰਾਵਾ। ਅੱਛਾ। ਤਿੰਨ ਜਣੇ ਵੜ ਕੇ ਫਸ ਗਏ। ਅੱਛਾ। ਮੁੜ ਕੇ ਨਿਕਲਣ ਨਾ ਉੱਥੋਂ। ਅੱਛਾ। ਮਾਸਟਰਾਂ ਨੇ ਬਹੁਤ ਧੂਏ ਧਾਏ, ਕਿੱਥੇ ਢਿੱਡ ਫੁੱਲ ਗਏ। ਅੱਛਾ। ਫਿਰ ਮਿਸਤਰੀ ਸੱਦ ਕੇ ਵਢਾਇਆ ਕੜਾ ਉਹਨਾਂ ਨੇ, ਫਿਰ ਕੁੱਟੇ ਕੱਢ ਕੇ ਵਿੱਚੋਂ ਉਹਦੇ ਸਾਲਿਓ, ਕਹਿੰਦੇ ਇਹ 'ਚ ਕਿਵੇਂ ਫਸ ਗਏ ਤੁਸੀਂ? ਫਿਰ ਅਸੀਂ ਘਰਦਿਆਂ ਨੂੰ ਲੈ ਗਏ ਵੀ ਸਾਨੂੰ ਮਾਸਟਰਾਂ ਨੇ ਕੁੱਟਿਆ। ਅੱਛਾ। ਉਹ ਕਹਿੰਦੇ ਵੀ ਕਾਹਤੋਂ ਕੁੱਟਿਆ ਤੁਸੀਂ? ਕਹਿੰਦਾ ਇੱਥੇ ਖੇਡਾਂ ਪਾਉਣ ਵਾਲਾ ਆਇਆ ਸੀ, ਉਵੇਂ ਕੜੇ 'ਚ ਫਸ ਗਏ। ਹਾਂ। ਇਹਨਾਂ ਦੇ ਕਹਿੰਦਾ ਢਿੱਡ ਫੁੱਲ ਗਏ, ਕਹਿੰਦਾ ਸਾਨੂੰ ਐਂ ਮਰਨਗੇ ਇਹ ਕਹਿੰਦਾ।
ਮਰ ਜਾਣਗੇ, ਹਾਂ, ਸਹੀ ਗੱਲ।
ਉਹਦਾ ਫਟਾਫਟ ਬੰਦਾ ਮਿਲ ਗਿਆ, ਕਹਿੰਦਾ ਸੈਣੀ ਨਾਲ ਉਹਨੇ ਵੱਢਿਆ, ਕਹਿੰਦਾ ਫੇਰ ਇਹ ਕੱਢੇ। ਹਾਂ। ਤੇ ਉਹ ਕਹਿੰਦੇ ਪਰ ਤੁਸੀਂ ਖੇਡਾਂ ਹੀ ਕਿਉਂ ਪਾਉਂਦੇ ਆ?
ਸਹੀ ਗੱਲ।
ਸਕੂਲ 'ਚ ਇਹਨਾਂ ਨੂੰ ਇਹੋ ਜਿਹੀਆਂ ਆਦਤਾਂ ਪਾਉਂਦੇ ਕਿਉਂ ਆ?
ਇੱਕ ਗੱਲ ਬਾਬਾ ਜੀ ਮੇਰੇ ਯਾਦ ਆ ਗਈ, ਇੱਕ ਨਾ ਉਹ ਜੇਹੜੇ ਖੇਡਾਂ ਪਾਉਣ ਵਾਲੇ ਹੁੰਦੇ, ਉਹ ਇੱਥੇ ਨਾ ਲੱਕੜ ਜਿਹੀ ਬੰਨ੍ਹਦੇ ਸੀ, ਤਾਂਹ ਨੂੰ ਇੱਟ ਸਿੱਟ ਕੇ ਉਹ ਥੱਲੇ ਕਰਕੇ ਤੋੜਦੇ ਹੁੰਦੇ ਸੀ।
ਤੋੜਦੇ ਹੁੰਦੇ ਸੀ, ਹਾਂ।
ਉਹ ਸਾਡੇ ਪਿੰਡ ਮੁੰਡਾ ਸੀ, ਉਹਨੇ ਖੁਰਪੇ ਨਾਲ ਬਈ ਕਰ ਲਿਆ। ਇੱਥੇ ਖੁਰਪਾ ਬੰਨ੍ਹ ਲਿਆ, ਤਾਂਹ ਨੂੰ ਇੱਟ ਮਾਰੀ, ਜਦੋਂ ਵੱਜੀ ਇੱਥੇ, ਮੈਂ ਕਹਿੰਦਾ ਐਡਾ 4 ਇੰਚ ਦਾ ਪਾੜ ਪੈ ਗਿਆ। ਹਾਂ। ਯਾਨੀ ਨਕਲ ਕਰਦੇ ਹੁੰਦੇ ਸੀਗੇ ਉਸ ਟਾਈਮ, ਜਿਹੋ ਜਿਹਾ ਦੇਖਣਾ ਉਹੋ ਜਿਹਾ ਬਣ ਜਾਣਾ।
ਇੱਥੇ ਰੱਖ ਕੇ ਇੱਟਾਂ ਭੰਨਣੀਆਂ।
ਹਾਂ, ਇੱਟਾਂ ਭੰਨਣੀਆਂ ਬਾਹਾਂ ਤੇ।
ਛਾਤੀ ਤੇ ਰੱਖ ਕੇ ਇੱਟਾਂ ਭੰਨਣੀਆਂ। ਉਵੇਂ ਬਣਨਾ, ਰਾਜਕੁਮਾਰ ਰਾਜੂ ਬਣਦੇ ਹੁੰਦੇ ਸੀ, ਹਨਾ?
ਸਹੀ ਗੱਲ ਹੈ।
ਉਹਨੂੰ ਉਤਾਰ ਦਿੰਦੇ ਹੁੰਦੇ ਟੋਆ ਪੱਟ ਕੇ ਥੱਲੇ, ਰਾਤ ਨੂੰ ਨੱਪ ਦੇਣਾ, ਤੜਕੇ ਕੱਢਣਾ।
ਫਿਰ ਉਹਨੇ ਸਾਈਕਲ ਤੇ ਹੀ ਨਹਾਉਣਾ, ਸਾਈਕਲ ਤੇ ਹੀ ਚਾਹ ਬਣਾਉਣੀ ਉਹਨੇ।
ਹਾਂ, ਹਾਂ।
ਤਿੰਨ ਦਿਨ ਸਾਈਕਲ ਤੇ ਹੀ ਰਹਿਣਾ ਬੰਦੇ ਨੇ, ਹੈਂ।
ਸਾਈਕਲ ਪੁੱਠਾ ਕਰਕੇ ਉੱਤੇ ਹੀ ਨਹਾ ਲੈਣਾ, ਉੱਤੇ ਹੀ ਕੱਪੜੇ ਪਾ ਦੇਣੇ, ਫੇਰ ਸਾਈਕਲ ਚਲਾਈ ਜਾਣਾ। ਉਦੋਂ ਏਦਾਂ, ਉਦੋਂ ਕਿਹੜਾ ਨੈਟ ਨੂਟ ਹੁੰਦਾ ਸੀ ਬਾਬਾ ਸਾਡੇ, ਉਦੋਂ ਨਾ ਇੱਕ ਸ਼ਕਤੀਮਾਨ ਚੱਲਦਾ ਹੁੰਦਾ ਸੀਗਾ। ਹਾਂ। ਸ਼ਕਤੀਮਾਨ ਚੱਲਦਾ ਸੀ, ਸਾਡੇ ਪਿੰਡ ਦਾ ਮੁੰਡਾ ਸੀ, ਉਹਦਾ ਸਰੀਂਹ ਸੀਗਾ ਬਹੁਤ ਤਕੜਾ, ਉਹਨੂੰ ਸ਼ਕਤੀਮਾਨ ਹੀ ਕਹਿਣ ਲੱਗ ਗਏ ਸੀ, ਬਹੁਤ ਨਕਲ ਕਰਦਾ ਸੀ। ਸਰੀਂਹ ਤੋਂ ਸਹੁਰੇ ਨੇ ਬਾਈ ਛਾਲ ਮਾਰਤੀ ਥੱਲੇ, ਉਹਦਾ ਦਾਦਾ ਪਿਆ ਸੀ, ਦਾਦੇ ਦੇ ਉੱਪਰ ਗਿਰਿਆ, ਆਉਂਦਾ ਹੀ ਦਾਦੇ ਨੇ ਢਾਹ ਲਿਆ, ਨਾਲੇ ਤਾਂ ਬਾਂਹ ਤੁੜਾ ਲਈ, ਨਾਲੇ ਛਿੱਤਰ ਖਾਧੇ।
ਅੱਗੇ ਅੰਗ ਪੈਰ ਟੁੱਟ ਜਾਂਦਾ ਸੀ ਤਾਂ ਕੁੱਟ ਪੈਂਦੀ ਸੀ।
ਕੁੱਟ ਪੈਂਦੀ, ਸਹੀ ਗੱਲ, ਬਹੁਤ ਕੁੱਟ।
ਡਾਕਟਰ ਦੇ ਨਹੀਂ ਲਿਆਂਦਾ ਸੀ ਕੋਈ।
ਸਹੀ ਗੱਲ ਆ।
ਹੁਣ ਹੀ ਆ ਮਾੜੀ ਜਿਹੀ ਆਂਚ ਆ ਗਈ ਤਾਂ ਡਾਕਟਰ ਦੇ ਲੈ ਕੇ ਭੱਜ ਜਾਂਦੇ ਜਵਾਕ ਨੂੰ।
ਸਹੀ ਗੱਲ ਆ।
ਠੀਕ ਹੈ, ਅੱਗੇ ਤਾਂ ਕੁੱਟ ਕੁੱਟ ਕੇ ਲਿਜਾਂਦੇ ਸੀ ਡਾਕਟਰ ਤੱਕ ਵੀ।
ਸਹੀ ਗੱਲ ਆ।
ਤੇ ਹੁਣ ਤਾਂ ਜੇ ਕਿਤੇ ਡਿੱਗ ਵੀ ਪਵੇ ਜਵਾਕ ਤਾਂ ਮਿੰਨਤਾਂ ਕਰਦੀ ਮਾਂ, ਆਏ ਮੇਰੇ ਪੁੱਤ ਦੇ, ਆਏ ਮੇਰੇ ਸੋਨੇ ਦੇ ਵੱਜ ਗਈ, ਆਏ ਮੇਰੇ ਮੋਨੇ ਦੇ ਵੱਜ ਗਈ।
ਸਹੀ ਗੱਲ ਆ।
ਅੱਗੇ ਸੋਨੇ ਮੋਨੇ ਨੂੰ ਗਿੱਚੀਓਂ ਫੜ ਕੇ ਉਹ ਧੋਣਾ, ਉਹ ਧੋਣਾ, ਹੈਂ?
ਮੈਂ ਨਾ ਛੋਟਾ ਹੁੰਦਾ ਬਾਬਾ ਨਹਾਉਂਦਾ ਨਹੀਂ ਹੁੰਦਾ।
ਉਹ ਜ਼ਮਾਨਾ ਮਿਲ ਜੂ?
ਨਾ।
ਜਨਾਨੀਆਂ ਨੇ ਸਾਬਣ ਘਰੇ ਬਣਾਉਣਾ।
ਬਿਲਕੁਲ।
ਆਹ ਨਿੰਮ ਦੀਆਂ ਨਿਮੋਲੀਆਂ ਇਕੱਠੀਆਂ ਕਰਕੇ ਦੇਣੀਆਂ।
ਲੱਸੀ ਨਾਲ ਨਹਾਉਣਾ।
ਹੈਂ, ਕਾਸਟਿਕ ਸੋਡਾ ਇਕੱਠਾ ਕਰਕੇ ਲਿਆ ਕੇ ਤੇ ਉਹਨਾਂ ਨੇ ਕੁੱਟ-ਕੁੱਟ ਕੇ ਸਾਬਣ ਬਣਾਉਣਾ ਘਰੇ। ਕੱਪੜੇ ਧੋਣ ਵਾਲਾ ਸਾਬਣ ਤਾਂ ਤਕਰੀਬਨ ਹੀ ਘਰੇ ਬਣਦਾ ਸੀ।
ਦੇਸੀ ਸਾਬਣ।
ਕਈਆਂ ਨੇ ਤਾਂ ਪੂਰਾ ਬੱਠਲ ਹੀ ਬਣਾ ਲੈਣਾ, ਬੱਠਲ 'ਚ ਹੀ ਕੱਪੜੇ ਐਂ ਰਗੜ ਦਿੰਦੇ, ਹੈ ਨਾ। ਕਈਆਂ ਨੇ ਟਿੱਕੀਆਂ ਕੱਟ ਲੈਣੀਆਂ, ਹੈਂ। ਤੇ ਉਹ ਹੁਣ ਕਿੱਥੇ ਆ, ਹੁਣ ਕੈਮੀਕਲ ਆ ਸਾਰਾ।
ਰਾਤ ਨੂੰ ਬੈਠੇ ਰਹਿਣਾ, ਗੰਨੇ ਚੂਪੀ ਜਾਣੇ, ਮੂੰਗਫਲੀ ਖਾਈ ਜਾਣੇ, ਢੇਰ ਲਾ ਦੇਣੇ ਘਰੇ। ਬਾਬਾ, ਉਹ ਜ਼ਮਾਨਾ ਕਿੱਥੇ ਮੁੜ ਕੇ ਨਹੀਂ ਆਉਂਦਾ ਹੈਗਾ।
ਉਹ ਕੱਚੇ ਘਰ ਗਏ, ਉਹ ਦੇਸੀ ਚੀਜ਼ਾਂ ਗਈਆਂ।
ਸਹੀ ਗੱਲ ਹੈ। ਮਿਰਚਾਂ ਦੀ ਰਗੜ ਰਗੜ ਕੇ ਚਟਨੀ ਬਣਾਉਣੀ, ਆਪ ਹੀ ਘਰੇ ਮਿਰਚਾਂ ਪੀਸਣੀਆਂ। ਅੱਜ ਕੱਲ੍ਹ ਆਹ ਗ੍ਰਾਈਂਡਰ ਗਰੂੰਡਰ ਕੈਮੀਕਲ ਆ ਗਏ ਬਾਬਾ।
ਬਿਲਕੁਲ ਖਤਮ।
ਜਦੋਂ ਦੇ ਅਸੀਂ ਆਪਣੇ ਕਲਚਰ ਨਾਲ ਟੁੱਟੇ ਤਾਂ ਬਿਮਾਰੀਆਂ ਸਹੇੜਦੀਆਂ।
ਬਿਮਾਰੀਆਂ ਲਿਆਂਦੀਆਂ ਹੀ ਇਹ ਕਲਚਰ ਨੇ।
ਬਿਲਕੁਲ।
ਠੀਕ ਹੈ।
ਇਹ ਚੀਜ਼ ਨੂੰ ਰਾਜਸਥਾਨੀ ਅੱਜ ਵੀ ਦੇ ਦਿਓ, ਰਾਜਸਥਾਨੀ ਬਾਈ ਬਹੁਤ ਆਪਦੀ ਦੇਸੀ ਘਰੇ। ਮੈਂ ਪਿੱਛੇ ਜਿਹੇ ਗਿਆ ਸੀਗਾ ਨਗੌਰ, ਕਿਤੇ ਟਰੈਕਟਰ ਛੱਡਣ ਗੱਡੀ ਤੇ ਲੈ ਕੇ ਗਿਆ ਸੀ। ਮੈਂ ਕਹਿੰਦਾ ਬਾਈ ਉਹ ਥੱਲੇ ਬਹਿ ਕੇ ਰੋਟੀ ਖਾਧੀ, ਬਾਜਰੇ ਦੀ ਰੋਟੀਆਂ, ਚਟਨੀ ਉਹਨਾਂ ਦੀ ਬਜ਼ੁਰਗ ਨੇ ਬਣਾਈ ਬਈ ਉੱਤੇ ਰਗੜ ਰਗੜ ਕੇ ਪੱਥਰ ਤੇ। ਇੰਨਾ ਆਨੰਦ, ਮੈਂ ਕਹਿੰਦਾ ਸਵਾਦ ਆ ਗਿਆ, ਦੇਸੀ ਘਿਓ ਨਾਲ ਚਟਨੀ ਦੇ ਨਾਲ ਰੋਟੀਆਂ ਦੇ ਦਿੱਤੀਆਂ।
ਉਹ ਜ਼ਮੀਨ ਨਾਲ ਜੁੜ ਕੇ ਰਹਿੰਦੇ ਲੋਕ, ਜ਼ਮੀਨ ਨਾਲ ਜੁੜ ਕੇ ਰੋਟੀ ਖਾਂਦੇ ਆ, ਠੀਕ ਹੈ ਨਾ? ਠੀਕ ਹੈ ਜੀ, ਤੇ ਚਲੋ ਫੇਰ ਮਿਲਦੇ ਆ ਕਿਤੇ, ਫੇਰ ਦੁਬਾਰਾ ਬੁਲਾਵਾਂਗੇ ਬੱਬੂ ਨੂੰ, ਹਨਾ?
ਬਹੁਤ ਮਤਲਬ ਤੁਸੀਂ ਟਾਈਮ ਦਿੱਤਾ, ਧੰਨਵਾਦ, ਤੇ ਤੁਹਾਡਾ ਮੇਰੇ ਉੱਤੇ ਅਹਿਸਾਨ ਵੀ ਬਹੁਤ ਹੈ। ਮੈਂ ਤਾਂ ਬਾਬੇ ਦੇ ਚਰਨਾਂ ਨੂੰ ਆ ਕੇ ਹੱਥ ਲਾਇਆ। ਨਹੀਂ ਬਾਬਾ, ਤੇਰੇ ਕਰਕੇ ਮੈਂ ਤੁਰਿਆ ਫਿਰਦਾ।
ਸਾਰੇ ਭਰਾ ਚੈਨਲ Babbu Ghuman ਦੇ ਨਾਂ ਤੇ ਆ ਭਰਾ ਦਾ, ਮੋਨੋਟਾਈਜ਼ ਕਰਿਓ ਜੀ, ਕਿਉਂਕਿ ਜਿਹੜਾ ਭਰਾ ਦਾ ਰੁਜ਼ਗਾਰ ਚੱਲ ਪਏ, ਕਿਉਂਕਿ ਧੀਆਂ ਹੀ ਐ, ਘਰ ਵੀ ਹੈ ਨਹੀਂ, ਤੇ ਤੁਹਾਡੇ ਸਿਰ ਤੇ ਹੀ ਆ ਬਸ।
ਗੱਡੀ ਸੀਗੀ, ਉਹ ਵੀ ਬੈਂਕ ਨੇ ਫੜ ਲਈ। ਹੁਣ ਬਾਬਾ ਕੋਈ ਵੀ ਮੇਰੇ ਕੋਲ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ, ਕਿਰਾਏ ਤੇ ਹੀ ਰਹਿਣਾ, ਠੀਕ ਹੈ।
ਭਰਾ ਰੁਜ਼ਗਾਰ ਹੀ ਆ ਆਪਣਾ, ਠੀਕ ਹੈ।
ਬਿਲਕੁਲ।
ਜ਼ਰੂਰ ਹੈਲਪ ਕਰਨਗੇ ਸਾਰੇ।
ਬਸ ਇੱਕ ਵਾਰੀ ਕੋਈ ਇਨਕਮ ਦਾ ਸਾਧਨ ਆਉਣ ਲੱਗ ਜੇ। ਬਾਕੀ ਬਾਬਾ ਜੀ ਵੀ ਜੇ ਤੁਸੀਂ ਕਹਿੰਦੇ ਹੋ, ਠੀਕ ਹੈ, ਵੀ ਆਪਾਂ ਲਾਸਟ ਤੇ ਕੋਈ ਸਕੈਨਰ ਵਗੈਰਾ ਲਾ ਲਾਂਗੇ ਜਾਂ ਮੇਰੇ ਨੰਬਰ ਦਿੱਤੇ ਹੋਏ ਨੇ, ਜੇ ਕੋਈ ਭਰਾ ਚਾਹੁੰਦੇ ਨੇ, ਠੀਕ ਹੈ। ਘਰ ਦੇ ਵੀ ਬਾਈ ਹੁਣ ਤਾਂ ਬਿਮਾਰ ਰਹਿੰਦੇ ਨੇ, ਉਹਨਾਂ ਨੂੰ 3 ਗ੍ਰਾਮ ਖੂਨ ਰਹਿ ਗਿਆ ਇਸੇ ਟੈਨਸ਼ਨ ਕਰਕੇ, ਘਰ ਕਰਕੇ।
ਨਹੀਂ, ਸਾਰਾ ਹੀ ਹੱਲ ਹੋਊਗਾ ਬਾਈ, ਸਾਰਾ ਹੱਲ ਹੋਊਗਾ। ਤੂੰ ਕੇਰਾਂ ਚੈਨਲ ਨੂੰ ਮੋਨੋਟਾਈਜ਼ ਕਰ, ਹਨਾ, ਸਾਰੇ ਭਰਾ ਸਬਸਕ੍ਰਾਈਬ ਕਰਨਗੇ ਬਾਈ।
ਬਿਲਕੁਲ, ਜਿੰਨੇ ਬਾਬੇ ਦੇ ਫਾਲੋਅਰ ਨੇ, ਜੇ ਅੱਧੇ ਵੀ ਆਪਾਂ ਨੂੰ ਸੁਣਦੇ ਨੇ, ਠੀਕ ਹੈ ਜੀ, ਜਰੂਰ ਬਾਬਾ ਜੀ ਦੀ ਬੇਨਤੀ ਪ੍ਰਵਾਨ ਕਰਕੇ ਬਸ ਐ ਪਤਾ ਲੱਗੇ ਆਪਣਾ ਦਿਨਾਂ 'ਚ ਚੈਨਲ ਆਪਣਾ ਮੋਨੋਟਾਈਜ਼, ਕਿਸੇ ਕੇ ਹੱਥ ਹੀ ਨਾ ਅੱਡਣਾ ਪਵੇ। ਆਪਾਂ ਹਰ ਸ਼ਹੀਦ ਪਰਿਵਾਰ ਦਾ ਬਾਬਾ, ਮੈਂ ਹਰੇਕ ਸ਼ਹੀਦ ਪਰਿਵਾਰ ਦੇ ਵੀਡੀਓ ਕਰਦਾ ਵਾਂ।
ਠੀਕ ਹੈ।
ਠੀਕ ਹੈ, ਖਾੜਕੂ ਸਿੰਘਾਂ ਦੀਆਂ। ਪਰ ਗੱਲ ਇਹ ਆ ਬਾਬਾ ਵੀ ਸਾਡੇ ਕੋਲ ਖਰਚਾ ਨਹੀਂ ਹੁੰਦਾ ਹੈਗਾ ਘਰ ਤੱਕ ਪਹੁੰਚਣ
ਹਾਂ, ਜਾਣ ਆਉਣ ਦਾ ਖਰਚਾ ਬਹੁਤ ਹੈ ਬਾਬਾ।
ਹਾਂ, ਜਾਣ ਆਉਣ
ਇਹ ਡੇਲੀ ਦਾ 5-7 ਹਜ਼ਾਰ ਖਰਚਾ ਹੈ ਇਹ।
ਬਿਲਕੁਲ, ਬਿਲਕੁਲ। ਹੁਣ
ਜਿਹੜਾ ਆਪਾਂ ਜਾਣਾ ਆਉਣ, ਜੇ ਬੱਸ ਚੜ੍ਹ ਕੇ ਤੂੰ ਕਹਵੇਂ, ਬੱਸ ਚੜ੍ਹ ਕੇ ਤਾਂ ਤੂੰ ਘਰੇ ਪਹੁੰਚੇਗਾ ਤੇ ਵਾਪਸ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ, ਸਹੀ ਗੱਲ ਹੈ।
ਗੱਡੀ ਚਾਹੀਦੀ ਹੈ ਤੈਨੂੰ ਆਉਣ ਜਾਣ ਨੂੰ, ਹਨਾ?
ਬਿਲਕੁਲ।
ਇਹ ਬੜਾ ਔਖਾ ਕੰਮ ਹੈ।
ਹਰੇਕ ਡਰਾਈਵਰ, ਜਿੰਨੇ ਸਾਡੇ ਪੁਰਾਣੇ ਡਰਾਈਵਰ ਨੇ ਉਹਨਾਂ ਤੱਕ ਵੀ ਪਹੁੰਚੂ, ਹਰੇਕ ਸ਼ਹੀਦ ਪਰਿਵਾਰ ਤੱਕ ਪਹੁੰਚੂ, ਪਰ ਸੰਗਤ ਜ਼ਰੂਰ ਸਾਥ ਦੇਵੇ। ਜੇ ਸੰਗਤ ਸਾਥ ਦੇਗੀ, ਠੀਕ ਹੈ ਜੀ, ਆਪਣਾ ਚੈਨਲ ਮੋਨੋਟਾਈਜ਼ ਹੋ ਜੇ, ਆਪਾਂ ਨੂੰ ਹੱਥ ਅੱਡਣ ਦੀ ਲੋੜ ਹੀ ਨਾ ਪਵੇ।
ਬਿਲਕੁਲ, ਬਿਲਕੁਲ, ਬਿਲਕੁਲ।
ਬਹੁਤ ਬਾਬਾ ਜੀ ਦਾ ਧੰਨਵਾਦ ਹੈ, ਇਹਨਾਂ ਦੀ ਬਹੁਤ ਦੇਣ ਹੈ। ਠੀਕ ਹੈ ਜੀ, ਮੈਂ ਸਾਰੀ ਜ਼ਿੰਦਗੀ ਇਹ ਬੰਦੇ ਦਾ ਰਿਣੀ ਆ, ਤੁਰਿਆ ਫਿਰਦਾ ਮੈਂ ਇਸ ਮਨੁੱਖ ਕਰਕੇ, ਨਹੀਂ ਹੁਣ ਨੂੰ ਤਾਂ ਮੇਰੀ ਬਰਸੀ ਵੀ।
ਨਹੀਂ, ਨਹੀਂ, ਤੋਰਨ ਵਾਲਾ ਮਾਲਕ ਹੈ। ਠੀਕ ਹੈ ਜੀ, ਸਾਰੇ ਭਰਾ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੋਨੋਟਾਈਜ਼ ਕਰਾਇਓ ਭਰਾ ਦੇ ਨੂੰ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman. ਜਿਵੇਂ ਤੁਹਾਨੂੰ ਪਤਾ ਵੀ ਆਪਣਾ Babbu Ghuman ਦੇ ਨਾਂ ਤੇ ਚੈਨਲ ਹੈ, ਅਜੇ ਆਪਣਾ ਮੋਨੋਟਾਈਜ਼ ਨਹੀਂ ਹੋਇਆ, ਆਪਾਂ ਨੂੰ ਕਿਸੇ ਪਾਸਿਓਂ ਕੋਈ ਪੈਸਾ ਨਹੀਂ ਆਉਂਦਾ ਹੈਗਾ। ਜਿਹੜੀ ਆਪਣੀ ਗੱਡੀ ਸੀਗੀ, ਉਹ ਵੀ ਆਪਣੀ ਬੈਂਕ ਵਾਲਿਆਂ ਨੇ ਫੜ ਲਈ ਸੀਗੀ ਜੀ। ਆਪਣੇ ਕੋਲ ਕੋਈ ਵੀ ਕਮਾਈ ਦਾ ਸਾਧਨ ਨਹੀਂ ਹੈਗਾ। ਇੱਕ ਤਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਜੀ ਜਿਹੜੇ ਲੋਕਾਂ ਨੂੰ ਆਪਣੀਆਂ ਵੀਡੀਓ ਪਸੰਦ ਆਉਂਦੀਆਂ ਨੇ, ਠੀਕ ਹੈ, ਜਰੂਰ ਮੇਰਾ ਭਰਾ ਜਿਹੜਾ ਸਕੈਨਰ ਲਾਇਆ ਹੋਇਆ ਉੱਤੇ ਜਿਹੜਾ 100 ਪਾ ਸਕਦਾ 100 ਪਾਏ, ਜਿਹੜਾ 500 ਪਾ ਸਕਦਾ 500 ਪਾਵੇ। ਜਰੂਰ ਮੇਰੇ ਭਰਾ ਸਾਥ ਦਿਓ। ਜਦੋਂ ਚੈਨਲ ਮੋਨੋਟਾਈਜ਼ ਹੋ ਗਿਆ, ਆਪਾਂ ਨੂੰ ਪੇਮੈਂਟ ਆਉਣ ਲੱਗ ਗਈ, ਫੇਰ ਆਪਾਂ ਕਿਸੇ ਭਰਾ ਤੋਂ 1 ਰੁਪਈਆ ਨਹੀਂ ਮੰਗਦੇ। ਪਰ ਪਲੀਜ਼, ਬਹੁਤ ਭਰਾਵੋ ਹੱਥ ਤੰਗ ਆ, ਬਹੁਤ ਜ਼ਿਆਦਾ। ਪਲੀਜ਼ ਮੇਰਾ ਜਰੂਰ ਸਾਥ ਦਿਓ ਜੀ। ਧੰਨਵਾਦ।